ਸੋ ਇਹ ਵੀਡੀਓ ਦੇ ਵਿੱਚ ਆਪਾਂ ਕੀ ਦੱਸਣ ਲੱਗੇ ਆ ਤੁਹਾਨੂੰ, ਗੁਰੂ ਨਾਨਕ ਕੌਣ ਹੈ ਤੇ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਕਿੰਨਾਂ ਚੀਜ਼ਾਂ ਤੋਂ ਰੋਕਿਆ ਤੇ ਸਾਨੂੰ ਕਿਹੜੇ ਪਾਸੇ ਤੋਰਿਆ ਸੀ, ਕਿਹੜੇ ਚੀਜ਼ਾਂ ਆਪਾਂ ਭੱਜ ਭੱਜ ਕੇ ਕਰਦੇ ਆ ਜਿਹੜੀਆਂ ਚੀਜ਼ਾਂ ਤੋਂ ਸਾਨੂੰ ਰੋਕਿਆ ਸੀ, ਤੇ ਕਿਹੜੇ ਕੰਮ ਸਾਨੂੰ ਕਰਨੇ ਚਾਹੀਦੇ ਸੀ ਜਿਹੜੇ ਆਪਾਂ ਕਰਦੇ ਨਹੀਂ ਆ। ਸਾਡਾ ਅਣਜਾਣਪੁਣਾ ਕਹਿ ਲਓ ਤੇ ਜਾਂ ਫਿਰ ਦੂਜਾ ਕਾਰਨ ਇਹ ਇਹ ਹੋ ਸਕਦਾ ਹੈ ਕਿ ਦੇਖਾ ਦੇਖੀ, ਕੁਛ ਨਹੀਂ ਭੇਤ, ਬਸ ਇੰਨਾ ਹੀ ਸੌਖਾ ਸੀ ਬਸ ਵੀ ਇੱਕ ਤਸਵੀਰ ਲੈ ਕੇ ਤੇ ਬਸ ਪੂਜ ਲਓ, ਤੁਸੀਂ ਗੁਰੂ ਨਾਨਕ ਦੇ ਸਿੱਖ ਹੋ ਗਏ। ਜਿਹੜੇ ਅਸਲ ਗੁਰੂ ਨਾਨਕ ਨੂੰ ਛੱਡ ਕੇ ਹੋਰ ਗੁਰੂ ਨਾਨਕ ਦੀ ਪੂਜਾ ਕਰਦੇ ਆ, ਮਹਾਰਾਜ ਕਹਿੰਦੇ ਕਰਤਾ ਕੇਤੀ ਦੇ ਸਜਾਏ, ਕਹਿੰਦੇ ਹਿਸਾਬ ਵੀ ਨਹੀਂ ਲਾਇਆ ਜਾ ਸਕਦਾ ਕਿ ਪਰਮਾਤਮਾ ਉਹਨਾਂ ਨੂੰ ਕਿੰਨੀ ਵੱਡੀ ਸਜ਼ਾ ਦੇਵੇਗਾ। ਜਿੰਨੀ ਤਵੱਜੋ ਆਪਾਂ ਤਸਵੀਰਾਂ ਨੂੰ ਦੇ ਦਿੱਤੀ ਨਾ, ਜੇ ਇੰਨੀ ਤਵੱਜੋ ਕਿਤੇ ਆਪਾਂ ਸ਼ਬਦ ਨੂੰ ਦੇ ਦਿੰਦੇ, ਇੰਨੀ ਤਵੱਜੋ ਕਿਤੇ ਆਪਾਂ ਗਿਆਨ ਨੂੰ ਦੇ ਦਿੰਦੇ, ਤੇ ਸਾਡੀ ਬੁੱਧੀ ਖੁੱਲ ਜਾਣੀ ਸੀ। ਇਹ ਲਿਖੀ ਬਾਣੀ ਇਸ ਕਰਕੇ ਸੀ ਕਿ ਸੱਚਖੰਡ ਤੱਕ ਪਹੁੰਚਾਂਗੇ, ਪਰ ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਦੀ ਕਰਾਮਾਤ ਦੇਖੋ, ਇਹਨੇ ਇਸੇ ਬਾਣੀ ਨੂੰ ਕਰਮ ਕਾਂਡਾਂ 'ਚ ਵਰਤਣਾ ਸ਼ੁਰੂ ਕਰ ਦਿੱਤਾ। ਤੇ ਗੁਰੂ ਨਾਨਕ ਦਾ ਸਿੱਖ ਇੱਕ ਓੰਕਾਰ ਦਾ ਭੇਤੀ ਨਹੀਂ ਹੈ, ਗੁਰੂ ਨਾਨਕ ਦਾ ਸਿੱਖ ਸਤਨਾਮ ਦਾ ਭੇਤੀ ਨਹੀਂ ਹੈ, ਗੁਰੂ ਨਾਨਕ ਦਾ ਸਿੱਖ ਅਜੇ ਸੱਚਿਆਰ ਬਣਨਾ ਤੇ ਬੜੀ ਦੂਰ, ਅਜੇ ਸੱਚਿਆਰ ਨੂੰ ਸਮਝਿਆ ਹੀ ਨਹੀਂ ਉਹਨੇ ਕਦੇ। ਅਜੇ ਤੇ ਭਾਈ ਪੰਜ ਖੰਡਾਂ ਤੇ ਚੱਲਣਾ ਕੀ ਸੀ, ਅਜੇ ਤੇ ਪੰਜ ਖੰਡਾਂ ਦੀ ਵਿਆਖਿਆ ਵੀ ਨਹੀਂ ਕਦੇ ਉਹਨੇ ਦੇਖੀ ਕਰਕੇ। ਸੋ ਮੇਰੀ ਗੱਲ ਨੋਟ ਕਰ ਲਿਓ, ਗੁਰੂ ਨਾਨਕ ਦਾ ਸਿੱਖ ਉਹ ਹੈ ਜਿਹਨੇ ਇਹਨਾਂ ਚੀਜ਼ਾਂ ਦੇ ਨਾਲ ਜੁੜ ਗਿਆ। ਗੁਰੂ ਨਾਨਕ ਦਾ ਪਿਆਰਾ ਸਿੱਖ ਉਹ ਹੈ ਜਿਹਨੇ ਇਹਨਾਂ ਚੀਜ਼ਾਂ ਨੂੰ ਸਮਝ ਲਿਆ। ਤੇ ਗੁਰੂ ਨਾਨਕ ਦਾ ਸਭ ਤੋਂ ਪਿਆਰਾ ਸਿੱਖ ਉਹ ਹੈ ਜਿਹੜਾ ਇਹਨਾਂ ਚੀਜ਼ਾਂ ਦੇ ਉੱਤੇ ਅਮਲ ਕਰਕੇ ਉੱਥੇ ਪਹੁੰਚ ਗਿਆ। ਹੁਣ ਤੁਸੀਂ ਦੇਖ ਲਓ, ਇਹਨੂੰ ਮੰਨਣ 'ਚ ਕਿੰਨਾ ਘਾਟਾ ਪੈ ਰਿਹਾ ਤੇ ਇਹਨੂੰ ਮੰਨਣ 'ਚ ਕਿੰਨਾ ਫਾਇਦਾ ਹੋ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੂੰ ਮੰਨਣ ਵਾਲੇ ਸੰਸਾਰ ਦੇ ਵਿੱਚ ਬਹੁਤ ਲੋਕ ਨੇ। ਬਹੁਤ ਦੁਨੀਆ ਅੱਜ ਬੜੇ ਮਾਣ ਦੇ ਨਾਲ, ਬੜੇ ਸਤਿਕਾਰ ਦੇ ਨਾਲ ਇਹ ਗੱਲ ਕਹਿੰਦੀ ਹੈ ਕਿ ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਹਾਂ। ਮਾਣ ਹੋਣਾ ਵੀ ਚਾਹੀਦਾ ਪਿਆਰਿਓ ਆਪਣੇ ਆਪ ਦੇ ਵਿੱਚ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੇ ਦਿਨ ਚੱਲਦੇ ਪਏ ਆ, ਲੋਕ ਬੜੇ ਉਤਸ਼ਾਹ ਦੇ ਨਾਲ ਮਨਾ ਰਹੇ ਆ। ਹੋ ਸਕਦਾ ਹੈ ਇਹ ਵੀਡੀਓ ਤੁਹਾਨੂੰ ਪ੍ਰਕਾਸ਼ ਪੁਰਬ ਤੋਂ ਪਹਿਲਾਂ ਮਿਲ ਜਾਵੇ, ਪ੍ਰਕਾਸ਼ ਪੁਰਬ ਵਾਲੇ ਦਿਨ ਵੀ ਮਿਲ ਸਕਦੀ ਹੈ ਤੇ ਪ੍ਰਕਾਸ਼ ਪੁਰਬ ਤੋਂ ਬਾਅਦ ਵੀ ਮਿਲ ਸਕਦੀ ਹੈ। ਵੀਡੀਓ ਬਣਾਉਣ ਦਾ ਮਕਸਦ ਕੀ ਹੈ ਪਿਆਰਿਓ? ਦੇਖੋ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਸੰਸਾਰ ਦੇ ਵਿੱਚ ਆਏ। ਸਭ ਤੋਂ ਪਹਿਲਾਂ ਆਏ ਕਾਹਦੇ ਵਾਸਤੇ? ਸਾਡੇ ਵਾਸਤੇ, ਸਾਡੇ ਲੋਕਾਂ ਵਾਸਤੇ, ਸਾਨੂੰ ਸਮਝਾਉਣ ਵਾਸਤੇ। ਉਸ ਵਕਤ ਜਿਹੜੇ ਲੋਕ ਸੀ ਉਹਨਾਂ ਨੂੰ ਸਮਝਾਇਆ ਪਾਤਸ਼ਾਹ ਨੇ, ਜਿਹੜੇ ਸਮਝੇ ਠੀਕ ਆ, ਜਿਹੜੇ ਨਹੀਂ ਸਮਝੇ ਉਹ ਇੱਕ ਅਲੱਗ ਚੀਜ਼ ਹੈ। ਫਿਰ ਜਿਨ੍ਹਾਂ ਨੇ ਆਉਣਾ ਸੀ, ਸਾਡੇ ਵਰਗਿਆਂ ਜਿਨ੍ਹਾਂ ਨੇ ਉਹਨਾਂ ਦੇ ਸਰੀਰ ਤੋਂ ਜਾਣ ਤੋਂ ਬਾਅਦ ਵੀ ਜਿਨ੍ਹਾਂ ਨੇ ਆਉਣਾ ਸੀ, ਉਹਨਾਂ ਲੋਕਾਂ ਵਾਸਤੇ ਵੀ ਪਾਤਸ਼ਾਹ ਇੰਨਾ ਵੱਡਾ ਖਜ਼ਾਨਾ ਦੇ ਗਏ ਵੀ ਭਾਈ ਜਿਹੜੇ ਲੋਕ ਆਉਣਗੇ ਬਾਅਦ 'ਚ ਵੀ, ਆਹ ਖਜ਼ਾਨਾ ਉਹਨਾਂ ਦੇ ਵਾਸਤੇ ਹੈ। ਦੇਖਿਓ ਭਾਈ, ਇਹ ਖਜ਼ਾਨੇ ਦੇ ਹੁੰਦਿਆਂ ਵੀ ਕਿਤੇ ਭੁੱਲੇ ਨਾ ਫਿਰਦੇ ਰਹੋ।
ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਉਹੀ ਗੱਲ ਹੋਈ ਹੈ। ਆਪਾਂ ਗੁਰੂ ਨਾਨਕ ਪਾਤਸ਼ਾਹ ਦਾ ਇੰਨਾ ਅਮੁੱਲ ਖਜ਼ਾਨਾ ਹੁੰਦਿਆਂ ਹੋਇਆਂ ਵੀ ਭੁੱਲੇ ਫਿਰਦੇ ਹਾਂ। ਜਿਨ੍ਹਾਂ ਚੀਜ਼ਾਂ ਤੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਾਨੂੰ ਵਰਜਿਆ ਸੀ, ਅੱਜ ਗੁਰੂ ਨਾਨਕ ਦਾ ਸਿੱਖ ਭੱਜ ਭੱਜ ਕੇ ਉਹ ਕੰਮ ਕਰਦਾ ਹੈ। ਤੇ ਜਿੱਧਰ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਤੋਰਿਆ ਸੀ, ਮਾਫ ਕਰਨਾ, ਕੋਈ ਵਿਰਲਾ ਹੀ ਉਸ ਪੈਂਡੇ ਉੱਤੇ ਤੁਰਦਾ ਪਿਆ। ਸੋ ਇਸ ਕਰਕੇ ਇਹ ਵੀਡੀਓ ਬਹੁਤ ਖਾਸ ਹੈ ਗੁਰੂ ਨਾਨਕ ਪਾਤਸ਼ਾਹ ਦੇ ਉਹਨਾਂ ਸਿੱਖਾਂ ਵਾਸਤੇ ਜਿਹੜੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੂੰ ਆਪਣਾ ਗੁਰੂ ਪੀਰ ਮੰਨਦੇ ਹੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਆਪਾਂ ਦੇਖੀਏ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਾਨੂੰ ਕਿਹੜੇ ਮਾਰਗ ਦੇ ਉੱਤੇ ਤੋਰਿਆ। ਤੁਸੀਂ ਬੋਰਡ ਦੇ ਉੱਤੇ ਕੁਐਸਚਨ ਦਿਖਿਆ ਇੱਕ ਤੁਹਾਨੂੰ, ਗੁਰੂ ਨਾਨਕ ਕੌਣ ਹੈ? ਹੁਣ ਤੁਸੀਂ ਆਖੋਗੇ ਕਿ ਭਾਈ ਗੁਰੂ ਨਾਨਕ ਤੇ ਗੁਰੂ ਨਾਨਕ ਹੀ ਹੈ, ਬਾਬਾ ਨਾਨਕ ਹੈ, ਹੋਰ ਕੌਣ ਹੈ ਗੁਰੂ ਨਾਨਕ? ਨਹੀਂ ਪਿਆਰਿਓ, ਆਓ ਆਪਾਂ ਅੱਜ ਦੇਖੀਏ ਕਿ ਗੁਰੂ ਨਾਨਕ ਕੌਣ ਹੈ। ਤੇ ਗੱਲ ਥੋੜੀ ਜਿਹੀ ਕੌੜੀ ਹੋ ਸਕਦੀ ਹੈ, ਅਸਲ ਗੁਰੂ ਨਾਨਕ ਦੀ ਪੂਜਾ ਅੱਜ ਸੰਸਾਰ ਦੇ ਵਿੱਚ ਕੋਈ ਵਿਰਲਾ ਹੀ ਕਰਦਾ ਪਿਆ ਜੀ, ਇਹ ਵੀ ਗੱਲ ਨਾਲ ਹੈ। ਤੇ ਜਿਨ੍ਹਾਂ ਨੂੰ ਆਪਾਂ ਗੁਰੂ ਨਾਨਕ ਬਣਾ ਕੇ ਬੈਠੇ ਆ ਪਿਆਰਿਓ, ਮਾਫ ਕਰਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਉਹਨੂੰ ਗੁਰੂ ਨਾਨਕ ਨਹੀਂ ਮੰਨਦੀ। ਜਿਹਨੂੰ ਆਪਾਂ ਗੁਰੂ ਨਾਨਕ ਸਮਝ ਕੇ ਪੂਜਦੇ ਆ ਨਾ, ਉਹ ਗੁਰੂ ਨਾਨਕ ਹੈ ਹੀ ਨਹੀਂ ਹੈ। ਜਿੰਨਾ ਮਰਜ਼ੀ ਆਪਾਂ ਪੂਜੀ ਜਾਈਏ, ਗੁਰੂ ਪਿਆਰੀ ਸਾਧ ਸੰਗਤ ਜੀਓ, ਉਹ ਕਿਸੇ ਲੇਖੇ ਦੇ ਵਿੱਚ ਨਹੀਂ ਆਉਣਾ। ਮੈਂ ਤੁਹਾਨੂੰ ਗੁਰਬਾਣੀ ਦੇ ਸ਼ਬਦ ਵੀ ਉਹ ਚ ਬਾਅਦ ਚ ਆਪਾਂ ਦੱਸਦੇ ਆਪਾਂ ਵੀਡੀਓ ਅੱਗੇ ਸ਼ੁਰੂ ਕਰਦੇ ਹਾਂ ਹੁਣ। ਸੋ ਇਹ ਵੀਡੀਓ ਦੇ ਵਿੱਚ ਆਪਾਂ ਕੀ ਦੱਸਣ ਲੱਗੇ ਆ ਤੁਹਾਨੂੰ, ਗੁਰੂ ਨਾਨਕ ਕੌਣ ਹੈ ਤੇ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਕਿੰਨਾਂ ਚੀਜ਼ਾਂ ਤੋਂ ਰੋਕਿਆ ਤੇ ਸਾਨੂੰ ਕਿਹੜੇ ਪਾਸੇ ਤੋਰਿਆ ਸੀ, ਕਿਹੜੇ ਚੀਜ਼ਾਂ ਆਪਾਂ ਭੱਜ ਭੱਜ ਕੇ ਕਰਦੇ ਹਾਂ ਜਿਹੜੀਆਂ ਚੀਜ਼ਾਂ ਤੋਂ ਸਾਨੂੰ ਰੋਕਿਆ ਸੀ, ਤੇ ਕਿਹੜੇ ਕੰਮ ਸਾਨੂੰ ਕਰਨੇ ਚਾਹੀਦੇ ਸੀ ਜਿਹੜੇ ਆਪਾਂ ਕਰਦੇ ਨਹੀਂ ਆ, ਸਾਡਾ ਅਣਜਾਣਪੁਣਾ ਕਹਿ ਲਓ, ਤੇ ਜਾਂ ਫਿਰ ਦੂਜਾ ਕਾਰਨ ਇਹ ਇਹ ਹੋ ਸਕਦਾ ਹੈ ਕਿ ਦੇਖਾ ਦੇਖੀ, ਜਿਹਨੂੰ ਮਹਾਰਾਜ ਦੀ ਬਾਣੀ ਕਹਿੰਦੀ ਦੇਖਾ ਦੇਖੀ ਸਭ ਕਰੇ ਮਨਮੁਖ ਬੂਝ ਨਾ ਪਾਏ, ਇੱਕ ਦੂਜੇ ਵੱਲ ਵੇਖ ਵੇਖ ਕੇ ਕਰੀ ਜਾਓ। ਕੁਝ ਜਾਣਦਿਆਂ ਹੋਇਆਂ ਵੀ ਕਰੀ ਜਾਂਦੇ ਆ ਤੇ ਬਹੁਤੇ ਜੀਵ ਉਹ ਨੇ ਜਿਨ੍ਹਾਂ ਨੂੰ ਪਤਾ ਹੀ ਨਹੀਂ, ਅਣਜਾਣਪੁਣੇ ਚ ਕਰੀ ਜਾਂਦੇ ਆ। ਸੋ ਵੀਡੀਓ ਦੋਨਾਂ ਵਾਸਤੇ ਹੀ ਹੈ। ਸੋ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੇ ਉੱਤੇ ਦੇਖੀਏ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਕਿਹੜੇ ਮਾਰਗ ਉੱਤੇ ਤੋਰਿਆ, ਤੇ ਪਹਿਲਾਂ ਇਸ ਚੀਜ਼ ਨੂੰ ਆਪਾਂ ਹੱਲ ਕਰੀਏ ਜਿਹੜਾ ਸਭ ਤੋਂ ਸਾਡਾ ਮੇਨ ਕੁਐਸਚਨ ਹੈ। ਭਾਈ ਗੁਰੂ ਨਾਨਕ ਦਾ ਦਿਨ ਮਨਾ ਰਹੇ ਹੋ, ਜੇ ਗੁਰੂ ਨਾਨਕ ਦਾ ਹੀ ਨਹੀਂ ਪਤਾ ਸਾਨੂੰ ਤੇ ਫਿਰ ਦਿਨ ਕਿਹਦਾ ਮਨਾ ਰਹੇ ਆਪਾਂ? ਗੁਰੂ ਪਿਆਰਿਓ, ਗੁਰੂ ਨਾਨਕ ਕੌਣ ਹੈ? ਇੱਕ ਪਾਸੇ ਆ ਸੰਸਾਰ, ਦੂਜੇ ਪਾਸੇ ਆ ਗੁਰਬਾਣੀ।
ਜਿਨ੍ਹਾਂ ਦੀ ਆਪਸ 'ਚ ਕਦੇ ਨਹੀਂ ਬਣਦੀ। ਗੁਰਬਾਣੀ ਦੇ ਆਸਰੇ ਤੇ ਚੱਲਦੇ ਨੇ ਭਗਤ, ਤੇ ਸੰਸਾਰ ਆਪਣੇ ਤਰੀਕੇ ਨਾਲ ਚੱਲਦਾ, ਆਪਣੀ ਮੱਤ ਅਨੁਸਾਰ ਚੱਲਦਾ, ਤੇ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਇਹਨਾਂ ਦਾ ਕੋਈ ਆਪਸੀ ਜੋੜ ਨਹੀਂ ਹੈ। ਕੰਮ ਇੱਕ ਹੀ ਹੋਣਾ, ਜਾਂ ਸੰਸਾਰ ਦੀ ਚਾਲੇ ਚੱਲੋ ਜਾਂ ਗੁਰੂ ਦੀ ਚਾਲੇ ਚੱਲੋ। ਗੁਰਸਿੱਖ ਮੀਤ ਚਲੋ ਗੁਰ ਚਾਲੀ। ਪਰ ਗੁਰੂ ਦੀ ਚਾਲੇ ਤੇ ਪਿਆਰਿਓ ਕੋਈ ਵਿਰਲਾ ਹੀ ਚੱਲਦਾ ਹੈ ਨਾ। ਗੁਰੂ ਨਾਨਕ ਕੌਣ ਹੈ? ਸੰਸਾਰ ਕੀ ਕਹਿੰਦਾ ਹੈ? ਸੰਸਾਰ ਕਹਿੰਦਾ ਹੈ ਗੁਰੂ ਨਾਨਕ ਇੱਕ ਤਸਵੀਰ ਹੈ, ਬਸ। ਇੱਧਰ ਆਉਂਦੇ ਆਪਾਂ ਹੁਣ ਬਾਅਦ ਚ। ਸੰਸਾਰ ਨੇ ਗੁਰੂ ਨਾਨਕ ਨੂੰ ਸਿਰਫ ਇੱਕ ਤਸਵੀਰ ਬਣਾ ਲਿਆ ਹੈ। ਮਾਫ ਕਰਨਾ, ਇਹ ਅੱਜ ਦੀ ਕੌੜੀ ਸੱਚਾਈ ਹੈ। ਗੁਰੂ ਨਾਨਕ ਪਾਤਸ਼ਾਹ ਸੰਸਾਰ ਵਾਸਤੇ ਇੱਕ ਤਸਵੀਰ ਤੋਂ ਵੱਧ ਕੁਝ ਨਹੀਂ ਜੀ ਹੈਗੇ। ਹੁਣ ਤਸਵੀਰਾਂ ਤੁਸੀਂ ਦੇਖਦੇ ਹੋ ਤੁਹਾਡੇ ਫੋਨਾਂ ਦੇ ਉੱਤੇ, ਹਰ ਇੱਕ ਗੁਰੂ ਨਾਨਕ ਦੇ ਗੁਰੂ ਨਾਨਕ ਦਾ ਸਿੱਖ ਜਿਹੜਾ ਉਹਦੇ ਘਰ ਦੇ ਵਿੱਚ ਤੁਹਾਨੂੰ ਤਸਵੀਰਾਂ ਮਿਲਣਗੀਆਂ, ਫੋਨਾਂ ਦੇ ਉੱਤੇ ਵਾਲਪੇਪਰ ਲੱਗੇ ਮਿਲਣਗੇ, WhatsApp ਦੇ ਸਟੇਟਸ ਲੱਗੇ ਮਿਲਣਗੇ, WhatsApp ਦੀਆਂ ਪ੍ਰੋਫਾਈਲ ਫੋਟੋਆਂ ਤੇ ਲੱਗੇ ਮਿਲਣਗੇ ਵੀ ਆਪਾਂ ਗੁਰੂ ਨਾਨਕ ਦੇ ਸਿੱਖ ਹਾਂ। ਤੇ ਮਾਫ ਕਰਨਾ, ਨੱਬੇ ਪਚਾਨਵੇਂ ਪਰਸੈਂਟ ਸਿੱਖਾਂ ਦੇ ਮਨਾਂ ਦੇ ਵਿੱਚ ਵੀ ਉਹੀ ਤਸਵੀਰ ਵਸੀ ਹੋਈ ਹੈ। ਆਹ ਵਾਲੀ ਤਸਵੀਰ ਉਹੀ ਆ, ਤੁਸੀਂ ਦੇਖਦੇ ਹੀ ਹੋ ਅੱਜ ਕੱਲ੍ਹ, ਇੱਥੇ ਮਾਲਾ ਜੀ ਬੰਨ੍ਹੀ ਹੁੰਦੀ ਹੈ, ਗਲ 'ਚ ਮਾਲਾ ਪਾਈ ਹੈ, ਚਿੱਟਾ ਦਾੜਾ ਤੇ ਗੁਰੂ ਨਾਨਕ ਹੈ। ਇਹ ਹੈ ਸਾਡਾ ਗੁਰੂ ਨਾਨਕ, ਇਹਨੂੰ ਮੰਨਦੇ ਆ ਸੰਸਾਰ। ਕੁਛ ਨਹੀਂ ਹੋਣਾ ਪਿਆਰਿਓ, ਜਿੰਨਾ ਮਰਜ਼ੀ ਮੰਨੀ ਜਾਓ ਉਹਨੂੰ। ਮੈਨੂੰ ਸਿੱਖ ਰਹਿਤ ਮਰਿਆਦਾ ਦਿਖਾ ਦਿਓ ਜਿੱਥੇ ਸਾਨੂੰ ਕਿਤੇ ਲਿਖਿਆ ਹੋਵੇ ਵੀ ਗੁਰੂ ਨਾਨਕ ਨੂੰ ਤਸਵੀਰ ਹੈ ਜਾਂ ਗੁਰੂ ਨਾਨਕ ਨੂੰ ਤਸਵੀਰ ਬਣਾ ਕੇ ਮੰਨੋ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਚੋਂ ਕੋਈ ਸ਼ਬਦ ਦਿਖਾ ਦਿਓ, ਦਸਮ ਗ੍ਰੰਥ ਚੋਂ ਸ਼ਬਦ ਦਿਖਾ ਦਿਓ, ਭਾਈ ਗੁਰਦਾਸ ਦੀਆਂ ਵਾਰਾਂ ਚੋਂ ਸ਼ਬਦ ਦਿਖਾ ਦਿਓ, ਭਾਈ ਨੰਦ ਲਾਲ ਦਾ ਕੋਈ ਬਚਨ ਦਿਖਾ ਦਿਓ ਜਿੱਥੇ ਉਹਨਾਂ ਨੇ ਇਹ ਗੱਲ ਲਿਖੀ ਹੋਵੇ ਕਿ ਗੁਰੂ ਨਾਨਕ ਇੱਕ ਤਸਵੀਰ ਹੈ, ਇਹਨੂੰ ਤਸਵੀਰ ਸਮਝ ਕੇ ਪੂਜੋ। ਗੁਰੂ ਪਿਆਰਿਓ, ਸੰਸਾਰ ਕੀ ਮੰਨਦਾ ਹੈ ਗੁਰੂ ਨਾਨਕ ਨੂੰ? ਤਸਵੀਰ। ਗੁਰੂ ਨਾਨਕ ਕੌਣ ਹੈ? ਸੰਸਾਰ ਦੀ ਨਿਗਾਹ ਨਾਲ ਦੇਖੋ, ਸਿਰਫ ਇੱਕ ਤਸਵੀਰ। ਤੁਹਾਨੂੰ ਪ੍ਰਭਾਤ ਫੇਰੀਆਂ, ਨਗਰ ਕੀਰਤਨ ਤੇ ਵੀ ਉਹ ਤਸਵੀਰ ਮਿਲਣਗੀ, ਗੁਰੂ ਨਾਨਕ ਦੇ ਘਰ 'ਚ ਵੀ ਉਹ ਤਸਵੀਰ ਮਿਲੇਗੀ ਜਿਹੜਾ ਲੋਕਾਂ ਦੇ ਘਰ ਹੈ। ਜੇ ਕੋਈ ਉਹਨੇ ਦੁਕਾਨ ਪਾਈ ਹੋਏਗੀ, ਉਹ ਦੁਕਾਨ ਦੇ ਉੱਤੇ ਵੀ ਉਹੀ ਤਸਵੀਰ ਤੁਹਾਨੂੰ ਲੱਗੀ ਮਿਲੇਗੀ। ਉੱਤੇ ਧੂਫ ਬੱਤੀਆਂ ਹੋ ਰਹੀਆਂ ਹੁੰਦੀਆਂ ਨੇ, ਵੱਡੇ ਵੱਡੇ ਕੈਲੰਡਰਾਂ ਤੇ ਵੀ ਉਹੀ ਲੱਗੀਆਂ ਹੋਣਗੀਆਂ। ਕੁਛ ਨਹੀਂ ਭੇਤ, ਬਸ ਇੰਨਾ ਹੀ ਸੌਖਾ ਸੀ ਬਸ ਵੀ ਇੱਕ ਤਸਵੀਰ ਲੈ ਕੇ ਤੇ ਬਸ ਪੂਜ ਲਓ, ਤੁਸੀਂ ਗੁਰੂ ਨਾਨਕ ਦੇ ਸਿੱਖ ਹੋ ਗਏ। ਇਸੇ ਕਰਕੇ ਪਿਆਰਿਓ, ਸਿੱਖ ਜਿਹੜਾ ਹੈ ਨਾ, ਠੀਕ ਹੈ, ਸੰਸਾਰੀ ਤੌਰ ਦੇ ਉੱਤੇ ਆਪਾਂ ਕਹਿ ਦਿੰਦੇ ਹਾਂ ਅੱਜ ਸਿੱਖ ਕਰੋੜਾਂ ਦੇ ਵਿੱਚ ਹੈ, ਅੱਜ ਸਿੱਖ ਲੱਖਾਂ ਦੇ ਵਿੱਚ ਹੈ, ਅਧਿਆਤਮਕ ਮਾਰਗ ਤੇ ਜ਼ੀਰੋ ਹੋ ਗਿਆ ਸਿੱਖ।
ਉਹ ਸਿੱਖ ਸਿੱਖ ਸਨ ਜਿਹੜੇ ਜੰਗਲਾਂ ਦੇ ਵਿੱਚ ਸਨ, ਬੇਸ਼ੱਕ ਉਹ ਕਰੋੜਾਂ ਦੇ ਵਿੱਚ ਨਹੀਂ ਸਨ, ਪਰ ਇਹਦੇ ਆਤਮਿਕ ਮਾਰਗ ਦੇ ਵਿੱਚ ਉਹ ਅਰਬਾਂ ਦੇ ਵਿੱਚ ਸਨ ਪਿਆਰਿਓ, ਕਿਉਂਕਿ ਉਹਨਾਂ ਨੂੰ ਗੁਰੂ ਨਾਨਕ ਦਾ ਭੇਤ ਸੀ। ਪੁੱਛੋ ਗੁਰਬਾਣੀ ਨੂੰ ਕੌਣ ਹੈ ਗੁਰੂ ਨਾਨਕ? ਇੱਕੋ ਹੀ ਦੋ ਅੱਖਰ ਨੇ ਬਸ, ਆਹ ਯਾਦ ਕਰ ਲਓ। ਹਰ ਗੁਰੂ ਨਾਨਕ ਦਾ ਸਿੱਖ ਆਹ ਦੋ ਅੱਖਰ ਯਾਦ ਕਰ ਲੇ। ਫਲਸਫੇ ਤੇ ਬਾਅਦ ਚ ਚੱਲ ਲਿਓ, ਪੂਜਾ ਬਾਅਦ ਚ ਕਰ ਲਿਓ, ਪਹਿਲਾਂ ਪਤਾ ਕਰ ਲਓ ਕਿ ਗੁਰੂ ਨਾਨਕ ਹੈ ਕੌਣ ਹੈ। ਆਹ ਆ ਗੁਰੂ ਨਾਨਕ। ਸ਼ਬਦ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਡੈਫੀਨੇਸ਼ਨ ਆਫ ਗੁਰੂ ਨਾਨਕ ਪਾਤਸ਼ਾਹ ਗੁਰਬਾਣੀ ਦੇ ਅਨੁਸਾਰ ਕੌਣ ਹੈ ਗੁਰੂ ਨਾਨਕ? ਜੋਤ। ਇਹ ਨਹੀਂ ਹੈ। ਇਸੇ ਕਰਕੇ ਗੁਰੂ ਅਰਜਨ ਪਾਤਸ਼ਾਹ ਨੂੰ ਗੁਰੂ ਨਾਨਕ ਦੀ ਪੰਜਵੀਂ ਜੋਤ ਕਹਿ ਦਿੰਦੇ ਆ, ਭਾਈ ਲਹਿਣੇ ਨੂੰ ਗੁਰੂ ਨਾਨਕ ਦੀ ਦੂਸਰੀ ਜੋਤ ਕਹਿ ਦਿੰਦੇ ਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਗੁਰੂ ਨਾਨਕ ਦੀ ਦਸਵੀਂ ਜੋਤ ਕਹਿ ਦਿੰਦੇ ਆ। ਤੇ ਜੇ ਤਸਵੀਰ ਗੁਰੂ ਨਾਨਕ ਹੈ ਤੇ ਫਿਰ ਦਸਵੀਂ ਜੋਤ ਗੁਰੂ ਨਾਨਕ ਕਿਵੇਂ ਬਣ ਗਿਆ? ਫਿਰ ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਤਸਵੀਰ ਵੱਖਰੀ ਹੈ, ਗੁਰੂ ਅਰਜਨ ਪਾਤਸ਼ਾਹ ਦੀ ਤਸਵੀਰ ਵੱਖਰੀ ਹੈ। ਉਹ ਭਾਈ ਇੱਕ ਤਸਵੀਰ ਬਣਾ ਕੇ ਤੁਹਾਨੂੰ ਦੇ ਦਿੱਤੀ ਹੈ ਤੇ ਉਹ ਤੁਹਾਡੇ ਵਾਸਤੇ ਗੁਰੂ ਨਾਨਕ ਹੋ ਗਿਆ। ਕੀ ਸਬੂਤ ਹੈ ਕਿ ਉਹ ਗੁਰੂ ਨਾਨਕ ਦੀ ਹੀ ਤਸਵੀਰ ਹੈ? ਹੁਣ ਜਿਹਨੇ ਬਣਾਈ ਹੈ ਉਹ ਤੁਹਾਨੂੰ ਪਤਾ ਹੀ ਹੈ, ਉਹਨੇ ਜਿਹੜੀ ਤਸਵੀਰ ਬਣਾ ਕੇ ਸਾਨੂੰ ਦੇ ਦਿੱਤੀ ਸਿੱਖਾਂ ਨੇ ਉਹੀ ਗੁਰੂ ਨਾਨਕ ਮੰਨ ਲਿਆ, ਉਹੀ ਸਿੱਖਾਂ ਵਾਸਤੇ ਗੁਰੂ ਨਾਨਕ ਹੈ, ਹੋਰ ਕੋਈ ਹੈ ਹੀ ਨਹੀਂ ਗੁਰੂ ਨਾਨਕ। ਮਤਲਬ ਹੀ ਨਹੀਂ ਹੋਰ ਕਿਸੇ ਗੁਰੂ ਨਾਨਕ ਨਾਲ। ਸ਼ਬਦ ਪੜ੍ਹਾਂਗੇ ਜ਼ਰੂਰ ਗੁਰਬਾਣੀ 'ਚ, ਪਰ ਮੰਨਾਂਗੇ ਉਹੀ ਗੁਰੂ ਨਾਨਕ ਨੂੰ। ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਇੱਕ ਗੱਲ ਮੇਰੀ ਯਾਦ ਰੱਖਿਓ, ਸਤਿਗੁਰਾਂ ਦੀ ਬਾਣੀ ਦੇ ਵਿੱਚ ਨਾ ਇੱਕ ਸ਼ਬਦ ਆਉਂਦਾ ਹੈ। ਮਹਾਰਾਜ ਕਹਿੰਦੇ ਸਦਾ ਸਦਾ ਸੋ ਸੇਵੀਏ ਜੋ ਸਭ ਮਹਿ ਰਹਿ ਸਮਾਏ, ਅਵਰ ਦੂਜਾ ਕਿਉ ਸੇਵੀਏ ਜੋ ਜੰਮੈ ਤੇ ਮਰ ਜਾਏ। ਤੇ ਇਹਦੇ ਵਿੱਚ ਹੀ ਨਾ ਮਹਾਰਾਜ ਨੇ ਇੱਕ ਇਹ ਵੀ ਗੱਲ ਲਿਖਿਆ, ਇਹਦੇ ਵਿੱਚ ਮਹਾਰਾਜ ਕਹਿੰਦੇ ਆ ਕੋਈ ਹਿਸਾਬ ਕਿਤਾਬ ਹੀ ਨਹੀਂ ਲਾਇਆ ਜਾ ਸਕਦਾ। ਇਹ ਸ਼ਬਦ ਪੂਰਾ ਪੜ੍ਹ ਲਿਓ, ਮੈਂ ਤੁਹਾਡੀ ਸਕਰੀਨ ਤੇ ਲਾ ਦਾਂਗਾ। ਵੀ ਕਰਤਾ ਕੇਤੀ ਦੇ ਸਜਾਏ। ਇੱਥੇ ਉਹਨਾਂ ਦੀ ਗੱਲ ਕੀਤੀ ਹੈ ਜਿਹੜੇ ਪੂਜਾ ਕਰਦੇ ਆ, ਜਿਹੜੇ ਅਸਲ ਗੁਰੂ ਨਾਨਕ ਨੂੰ ਛੱਡ ਕੇ ਹੋਰ ਗੁਰੂ ਨਾਨਕ ਦੀ ਪੂਜਾ ਕਰਦੇ ਆ। ਮਹਾਰਾਜ ਕਹਿੰਦੇ ਕਰਤਾ ਕੇਤੀ ਦੇ ਸਜਾਏ, ਕਹਿੰਦੇ ਹਿਸਾਬ ਵੀ ਨਹੀਂ ਲਾਇਆ ਜਾ ਸਕਦਾ ਕਿ ਪਰਮਾਤਮਾ ਉਹਨਾਂ ਨੂੰ ਕਿੰਨੀ ਵੱਡੀ ਸਜ਼ਾ ਦੇਵੇਗਾ। ਉੱਥੇ ਉਹਦੇ ਵਿੱਚ ਮਹਾਰਾਜ ਦਾ ਤੁਹਾਨੂੰ ਸ਼ਬਦ ਪੂਰਾ ਲੱਗ ਜਾਏਗਾ ਤੁਹਾਡੀ ਸਕਰੀਨ ਤੇ। ਉੱਥੇ ਉਹ ਕਹਿੰਦਾ ਨਿਹਫਲ ਹੈ ਇਹਨਾਂ ਦੀ ਕੀਤੀ ਹੋਈ ਭਗਤੀ, ਕੋਈ ਫਲ ਨਹੀਂ ਮਿਲੇਗਾ ਇਹਨੂੰ। ਤੇ ਭਗਤੀ ਕਿਹਦੀ ਕਰਨੀ ਹੈ? ਜੋ ਸਭ ਮਹਿ ਰਹਿ ਸਮਾਏ। ਫਿਰ ਆ ਆਇਆ ਉਹ ਸਭ ਮਹਿ ਜੋਤ ਜੋਤ ਹੈ ਸੋਏ।
ਤੇ ਇਹਦੀ ਡੈਫੀਨੇਸ਼ਨ ਤੁਹਾਨੂੰ ਪਤਾ ਕਿੱਥੇ ਮਿਲੇਗੀ? ਗੁਰੂ ਗੋਬਿੰਦ ਸਿੰਘ ਕਰਨਗੇ ਇਹਦੀ ਡੈਫੀਨੇਸ਼ਨ। ਪੁੱਛੋ ਗੁਰੂ ਨਾਨਕ ਕੌਣ ਹੈ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਜੋਤ। ਕਹਿੰਦੇ ਜੋਤ ਕਿੱਥੇ ਹੈ ਫਿਰ? ਕਹਿੰਦੇ ਜ਼ਮੀਨ ਜ਼ਮਾਂ ਕੇ ਵਿਖੇ ਸਮਸਤ ਏਕ ਜੋਤ ਹੈ, ਨਾ ਘਾਟ ਹੈ ਨਾ ਬਾੜ ਹੈ, ਨਾ ਘਾਟ ਬਾਧ ਹੋਤ ਹੈ। ਕਹਿੰਦੇ ਜ਼ਮੀਨ ਤੋਂ ਲੈ ਕੇ ਅਸਮਾਨ ਤੱਕ ਦੁਨੀਆ ਦੇ ਵਿੱਚ ਕਹਿੰਦੇ ਕੋਈ ਐਸੀ ਜਗ੍ਹਾ ਨਹੀਂ ਹੈ ਜਿੱਥੇ ਜੋਤ ਨਹੀਂ ਹੈ। ਤੇ ਫਿਰ ਦੁਨੀਆ ਦੇ ਵਿੱਚ ਕੋਈ ਐਸੀ ਜਗ੍ਹਾ ਨਹੀਂ ਜਿੱਥੇ ਗੁਰੂ ਨਾਨਕ ਨਹੀਂ ਹੈ। ਤੇ ਜੇ ਤਸਵੀਰ ਗੁਰੂ ਨਾਨਕ ਹੈ ਤੇ ਤਸਵੀਰਾਂ ਤੇ ਫਿਰ ਕੰਧਾਂ ਤੇ ਮਿਲਣਗੀਆਂ ਤੁਹਾਨੂੰ। ਫਿਰ ਕਣ ਕਣ ਦੇ ਵਿੱਚ ਗੁਰੂ ਨਾਨਕ ਨਾ ਨਾ ਹੋਇਆ ਫਿਰ। ਫਿਰ ਸਾਡਾ ਗੁਰੂ ਨਾਨਕ ਕਣ ਕਣ ਦੇ ਵਿੱਚ ਤੇ ਨਹੀਂ ਨਾ ਹੋਇਆ। ਫਿਰ ਤੇ ਇਹੀ ਧਰਤੀ ਦੇ ਉੱਤੇ ਹੀ ਹੈ। ਫਿਰ ਬ੍ਰਹਿਮੰਡਾਂ ਦੇ ਵਿੱਚ ਕਿੱਥੇ ਗੁਰੂ ਨਾਨਕ ਹੈ? ਫਿਰ ਫਿਰ ਉੱਥੇ ਕਿੱਥੇ ਤਸਵੀਰਾਂ ਲੈ ਕੇ ਜਾਓਗੇ? ਤੇ ਜੇ ਜੋਤ ਨੂੰ ਮੰਨ ਕੇ ਗੁਰੂ ਨਾਨਕ ਚੱਲਾਂਗੇ ਤਾਂ ਫਿਰ ਤੁਹਾਡਾ ਗੁਰੂ ਨਾਨਕ ਕਣ ਕਣ ਦੇ ਵਿੱਚ ਹੈ। ਹੁਣ ਤੁਸੀਂ ਦੇਖ ਲਓ, ਇਹਨੂੰ ਮੰਨਣ 'ਚ ਕਿੰਨਾ ਘਾਟਾ ਪੈ ਰਿਹਾ ਤੇ ਇਹਨੂੰ ਮੰਨਣ 'ਚ ਕਿੰਨਾ ਫਾਇਦਾ ਹੋ ਰਿਹਾ। ਕੌਣ ਮੰਨਦਾ ਹੈ ਤਸਵੀਰ ਨੂੰ? ਮੁਸਲਮਾਨ ਵੀ ਤਸਵੀਰ ਦੀ ਪੂਜਾ ਨਹੀਂ ਕਰਦਾ, ਉਹ ਵੀ ਨਿਰਗੁਣ ਦੀ ਪੂਜਾ ਕਰਦਾ। ਅੱਲਾ ਨੂੰ ਨਿਰਗੁਣ ਰੂਪ ਮੰਨਦੇ ਆ, ਕਹਿੰਦੇ ਅੱਲਾ ਦੀ ਕੋਈ ਤਸਵੀਰ ਨਹੀਂ ਹੈਗੀ। ਉਹ ਭਾਈ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਗੁਰੂ ਨਾਨਕ ਪਾਤਸ਼ਾਹ ਸਾਨੂੰ ਇਹੀ ਸਿੱਖਿਆ ਦੇ ਰਹੇ ਆ, ਕਹਿੰਦੇ ਜਿਸ ਵਾਹਿਗੁਰੂ ਦੀ ਪੂਜਾ ਕਰਨੀ ਉਹਦੀ ਵੀ ਤਸਵੀਰ ਕੋਈ ਨਹੀਂ ਹੈਗੀ, ਉਹੀ ਅੱਲਾ ਹੈ, ਉਹੀ ਪ੍ਰਮਾਤਮਾ ਇੱਕ ਹੀ ਹੈ। ਮਹਾਰਾਜ ਬਾਣੀ ਚ ਕਹਿੰਦੇ ਆ, ਜਾ ਕੋ ਜੋਗੀ ਖੋਜਤ ਹਾਰੇ ਪਾਇਓ ਨਾਹੀ ਤੇ ਪਾਰਾ, ਸੋ ਸੁਆਮੀ ਤੁਮ ਨਿਕਟ ਪਛਾਣੋ ਰੂਪ ਰੇਖ ਤੇ ਨਿਆਰਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਚੱਕਰ ਚਿਹ ਨਰ ਬਰਨ ਜਾਤ ਅਰ ਪਾਤ ਨਿਹੰਨ ਜੇ ਰੂਪ ਰੰਗ ਅਰ ਰੇਖ ਪੇ ਕਉ ਕਹਿ ਨਾ ਸਕਤ ਕੇ। ਨਹੀਂ ਨਾ ਉਹਦੇ ਬਾਰੇ ਕੁਝ ਕਿਹਾ ਜਾ ਸਕਦਾ ਉਹ ਕਿਵੇਂ ਦਾ, ਤੇ ਨਾ ਹੀ ਕੋਈ ਉਹਦੀ ਤਸਵੀਰ ਬਣਾਈ ਜਾ ਸਕਦੀ। ਜਾਪ ਸਾਹਿਬ ਸਾਰਾ ਹੀ ਪੜ੍ਹ ਲਿਓ। ਗੁਰੂ ਨਾਨਕ ਕੌਣ ਹੈ? ਭਾਈ ਇਹੀ ਚੀਜ਼ ਆਪਣੇ ਮਨ 'ਚ ਲੈ ਕੇ ਚੱਲੋ ਕਿ ਮੈਂ ਕਿਹਨੂੰ ਪੂਜੀ ਜਾ ਰਿਹਾ ਸਾਰੀ ਉਮਰ, ਸਾਰੀ ਜ਼ਿੰਦਗੀ ਲੰਘ ਗਈ ਇਹਨੂੰ ਪੂਜਦੇ ਆ, ਤੇ ਅਸਲ ਗੁਰੂ ਨਾਨਕ ਨੂੰ ਤਾਂ ਪੂਜਿਆ ਹੀ ਨਹੀਂ ਆਪਾਂ। ਆਪਾਂ ਇਹ ਕੋਈ ਨਵੀਂ ਗੱਲ ਨਾ ਸਮਝਿਓ ਕਿ ਤੁਹਾਡੇ ਵਾਸਤੇ ਨਵੀਂ, ਇਹ ਗੁਰਬਾਣੀ ਹੈ। ਮਨੋਕਲਪਿਤ ਆਪਣੇ ਤੌਰ ਤੇ ਤਸਵੀਰ ਬਣਾ ਕੇ ਸਾਨੂੰ ਦੇ ਦਿੱਤੀ ਤੇ ਆਪਾਂ ਉਹਨੂੰ ਗੁਰੂ ਨਾਨਕ ਮੰਨ ਲਿਆ। ਉਹੀ ਤਸਵੀਰ ਸਾਡੇ ਮਨ 'ਚ ਬੈਠੀ, ਜਦੋਂ ਗੁਰੂ ਨਾਨਕ ਦਾ ਨਾਮ ਆਉਂਦਾ ਅੱਖਾਂ ਮੀਟਦੇ ਉਹ ਤਸਵੀਰ ਸਾਡੇ ਸਾਹਮਣੇ ਆ ਜਾਂਦੀ। ਉਹੀ ਲੋਕੀ ਕਹੀ ਜਾਂਦੇ ਆ ਮੈਨੂੰ ਰਾਤ ਨੂੰ ਸੁਪਨੇ 'ਚ ਗੁਰੂ ਨਾਨਕ ਦੇ ਦਰਸ਼ਨ ਹੋਏ ਆ, ਮੈਨੂੰ ਦਿਨੇ ਗੁਰੂ ਨਾਨਕ ਦੇ ਦਰਸ਼ਨ ਹੋਏ ਆ। ਉਹ ਭਾਈ ਉਹੀ ਜਿਹੜਾ ਤਸਵੀਰ 'ਚ ਵੇਖਿਆ ਉਹੀ ਗੁਰੂ ਨਾਨਕ। ਤੇ ਗੁਰੂ ਨਾਨਕ ਤੇ ਹੈ ਹੀ ਜੋਤ ਹੈ। ਦਰਸ਼ਨ ਤੇ ਤਾਂ ਮੰਨੀਏ ਜੇ ਜੋਤ ਦੇ ਦਰਸ਼ਨ ਹੋਣ ਤੈਨੂੰ। ਜੋਤ ਦੇ ਦਰਸ਼ਨ ਕਰਨ ਵਾਲਾ ਜੀਵ ਕਹਿ ਸਕਦਾ ਕਿ ਹਾਂ ਮੈਨੂੰ ਗੁਰੂ ਨਾਨਕ ਦੇ ਦਰਸ਼ਨ ਹੋਏ। ਆਪਾਂ ਉਹ ਚੀਜ਼ ਸਾਨੂੰ ਜ਼ਿਆਦਾ ਅਟਰੈਕਟ ਕਰਦੀ ਹੈ ਜੋ ਸੰਸਾਰ 'ਚ ਦਿਖਦੀ ਹੈ। ਗੁਰਬਾਣੀ ਦੀਆਂ ਗੱਲਾਂ ਤੇ ਸਾਨੂੰ ਘੱਟ ਅਸਰ ਹੁੰਦਾ ਹੈ। ਮਹਾਰਾਜ ਕਹਿੰਦੇ ਜੋਤ ਰੂਪ ਹਰਿ ਆਪ, ਪਰਮੇਸ਼ਰ ਆਪ ਹੀ ਗੁਰੂ ਨਾਨਕ ਕਹਾ ਰਿਹਾ ਇੱਥੇ। ਗੁਰ ਪਰਮਾਤਮਾ ਹੀ ਗੁਰੂ ਨਾਨਕ ਹੈ, ਪਰ ਕਿਹੜੇ ਰੂਪ 'ਚ? ਜੋਤ ਰੂਪ 'ਚ। ਸਰੀਰ ਨੂੰ ਤੇ ਪਾਸੇ ਕਰ ਦਿਓ। ਇਸੇ ਕਰਕੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਸੀ ਭਾਈ ਸਰੀਰ ਵੱਲ ਨਾ ਦੇਖਿਓ, ਸਰੀਰ ਲਹਿਣੇ ਦਾ ਵੀ ਆਏਗਾ, ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਦਾ ਵੀ ਆਏਗਾ, ਗੁਰੂ ਅੰਗਦ ਪਾਤਸ਼ਾਹ, ਗੁਰੂ ਅਮਰਦਾਸ, ਗੁਰੂ ਰਾਮਦਾਸ, ਗੁਰੂ ਅਰਜਨ ਪਾਤਸ਼ਾਹ, ਅੱਗੇ ਵੇਖੋ ਦਸਾਂ ਪਾਤਸ਼ਾਹੀਆਂ ਤੱਕ ਆਏਗਾ। ਇੱਧਰ ਨਾ ਜਾਇਓ, ਬਾਅਦ ਚ ਗ੍ਰੰਥ ਦੇ ਵਿੱਚ ਵੀ ਜੋਤ ਆਏਗੀ।
ਸਰੀਰਾਂ ਨਾਲ ਤੇ ਜੋੜਿਆ ਹੀ ਨਹੀਂ। ਤੂੰ ਜੋਤ ਨੂੰ ਦੇਖ, ਤੂੰ ਗਿਆਨ ਨੂੰ ਦੇਖ। ਇਸੇ ਕਰਕੇ ਪਿਆਰਿਓ ਆਪਾਂ ਘਾਟੇ ਦੇ ਵਿੱਚ ਜਾਂਦੇ ਹਾਂ। ਜਿੰਨੀ ਤਵੱਜੋ ਆਪਾਂ ਤਸਵੀਰਾਂ ਨੂੰ ਦੇ ਦਿੱਤੀ ਨਾ, ਜੇ ਇੰਨੀ ਤਵੱਜੋ ਕਿਤੇ ਆਪਾਂ ਸ਼ਬਦ ਨੂੰ ਦੇ ਦਿੰਦੇ, ਇੰਨੀ ਤਵੱਜੋ ਕਿਤੇ ਆਪਾਂ ਗਿਆਨ ਨੂੰ ਦੇ ਦਿੰਦੇ, ਤੇ ਸਾਡੀ ਬੁੱਧੀ ਖੁੱਲ ਜਾਣੀ ਸੀ। ਸਾਨੂੰ ਇੱਕ ਵਾਰੀ ਪਤਾ ਲੱਗ ਜਾਣਾ ਸੀ ਵੀ ਵਾਹ ਵਾਕਈ ਯਾਰ ਖੇਡ ਸਮਝ ਆਈ ਨਹੀਂ ਸੀ। ਇਸੇ ਕਰਕੇ ਅੱਜ ਅੱਜ ਦੇ ਸਮੇਂ 'ਚ ਸਭ ਤੋਂ ਵੱਧ ਕਰਮਕਾਂਡ ਜਿਹੜਾ ਉਹ ਕਰਦਾ ਵੀ ਗੁਰੂ ਨਾਨਕ ਦਾ ਸਿੱਖ ਹੀ ਪਿਆ ਅਣਜਾਣਪੁਣੇ ਦੇ ਵਿੱਚ। ਤੇ ਦੇਖੋ ਗੁਰੂ ਨਾਨਕ ਦਾ, ਗੁਰੂ ਨਾਨਕ ਪਾਤਸ਼ਾਹ ਦਾ ਸਿੱਖ ਅੱਜ ਹਰ ਕੰਮ ਕਰਦਾ ਪਿਆ, ਤੇ ਘਾਟੇ ਵੀ ਸਭ ਤੋਂ ਵੱਧ ਗੁਰੂ ਨਾਨਕ ਦਾ ਹੀ ਸਿੱਖ ਆ ਰਿਹਾ ਨਾ। ਹੁਣ ਦੇਖੋ, ਪੁੱਛਿਓ ਗੁਰੂ ਨਾਨਕ ਪਾਤਸ਼ਾਹ, ਗੁਰੂ ਨਾਨਕ ਪਾਤਸ਼ਾਹ ਦਾ ਸਿੱਖ ਆਪਣੇ ਆਪ ਨੂੰ ਪੁੱਛੇ, ਆਹ ਭੇਦ ਦਿੱਤਾ ਸੀ ਗੁਰੂ ਨਾਨਕ ਨੇ ਆਉਂਦੇ ਹੀ ਸਾਨੂੰ ਇੱਕ ਓੰਕਾਰ ਦਾ। ਨਾ ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਨੂੰ ਇੱਕ ਦਾ ਭੇਦ ਆਇਆ, ਨਾ ਹੀ ਓੰਕਾਰ ਦਾ। ਅੱਜ ਲਫ਼ਜ਼ਾਂ ਦੇ ਵਿੱਚ ਕਹਿਣਾ ਸੌਖਾ ਪਿਆਰਿਓ ਕਿ ਆਪਾਂ ਗੁਰੂ ਨਾਨਕ ਦੇ ਸਿੱਖ ਹਾਂ, ਨਾ ਇੱਕ ਦਾ ਭੇਦ ਆ ਨਾ ਓੰਕਾਰ ਦਾ। ਕੌਣ ਹੈ ਇੱਕ? ਗੁਰੂ ਨਾਨਕ ਕਹਿੰਦੇ ਇੱਕ ਨੂੰ ਪੂਜਣਾ ਭਾਈ, ਤੇ ਓੰਕਾਰ ਆ, ਤੇ ਦੂਜਾ ਫਿਰ ਸਤਨਾਮ ਹੈ। ਦੋ ਚੀਜ਼ਾਂ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਅਮੁੱਲ ਖਜ਼ਾਨਾ ਦਿੱਤਾ। ਕਿਹੜਾ ਗੁਰੂ ਨਾਨਕ ਦਾ ਸਿੱਖ ਹੈ? ਵਿਰਲਿਆਂ ਚੋਂ ਵਿਰਲਾ ਆ ਜਿਹੜਾ ਸਤਨਾਮ ਨਾਲ ਜੁੜਿਆ, ਜਿਹੜਾ ਸੱਚੇ ਨਾਮ ਦੇ ਨਾਲ ਜੁੜਿਆ, ਜਿਹਨੂੰ ਮਹਾਰਾਜ ਦੀ ਬਾਣੀ ਕਹਿੰਦੀ ਹੈ ਗੁਪਤਾ ਨਾਮ ਵਰਤੈ ਵਿੱਚ ਕਲਯੁਗ ਘਟ ਘਟ ਹਰ ਭਰਪੂਰ ਰਿਹਾ, ਨਾਮ ਰਤਨ ਤਿਨਾ ਹਿਰਦੇ ਪ੍ਰਗਟਿਆ ਜੋ ਗੁਰ ਸ਼ਰਨਾਈ ਭਜ ਪਿਆ। ਕਿਹਦੇ ਹਿਰਦੇ 'ਚ ਨਾਮ ਰਤਨ ਪ੍ਰਗਟ ਹੈ? ਸਾਰੇ ਵਾਂਝੇ ਤੁਰੇ ਫਿਰਦੇ ਆ, ਵਿਣ ਨਾਵੇਂ ਜਗ ਕਮਲਾ ਫਿਰੇ। ਕੌਣ ਗੱਲ ਕਰਦਾ ਹੈ ਨਾਮ ਦੀ? ਕੌਣ ਗੱਲ ਕਰੇਗਾ ਇਹਨਾਂ ਗੁਰਪੁਰਬਾਂ ਦੇ ਉੱਤੇ ਗੁਰੂ ਨਾਨਕ ਦੇ ਸੱਚੇ ਨਾਮ ਦੀ ਗੱਲ ਵੀ ਭਾਈ ਕੌਣ ਧਿਆ ਰਿਹਾ ਹੈ, ਕੌਣ ਇੱਕ ਦੀ ਪੂਜਾ ਕਰ ਰਿਹਾ ਹੈ? ਅੱਜ ਤੇ ਰੱਬ ਵੀ ਸਾਰਿਆਂ ਵੱਖਰੇ ਵੱਖਰੇ ਬਣਾਏ ਆ। ਕੋਈ ਗੁਰੂ ਨਾਨਕ ਨੂੰ ਮੰਨਦਾ ਹੈ, ਕੋਈ ਕਿਸੇ, ਕੋਈ ਆਂਦਾ ਮੇਰਾ ਗੁਰੂ ਨਾਨਕ ਵੱਖਰਾ ਹੈ, ਕੋਈ ਆਂਦਾ ਮੇਰਾ ਇਹ ਵੱਖਰਾ ਹੈ, ਮੇਰਾ ਵੱਖਰਾ ਹੈ। ਇੱਕ ਦੀ ਤੇ ਗੱਲ ਹੀ ਨਹੀਂ ਕਰਦਾ ਕੋਈ। ਗੁਰੂ ਨਾਨਕ ਪਾਤਸ਼ਾਹ ਜਪਜੀ ਸਾਹਿਬ ਦੇ ਵਿੱਚ ਕਹਿੰਦੇ ਆ, ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤਰਗਤ ਤੀਰਥ ਮਲ ਲਾਓ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ ਮਨ ਮੰਦਰ ਤਨ ਵੇਸ ਕਲੰਦਰ ਘਟ ਹੀ ਤੀਰਥ ਨਾਵਾਂ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ ਤੈਨੂੰ ਬਾਹਰੀ ਤੀਰਥਾਂ ਤੋਂ ਤੋੜ ਕੇ ਘਟ ਹੀ ਤੀਰਥ ਨਾਵਾਂ, ਤੇਰੇ ਅੰਦਰ ਵਾਲੇ ਤੀਰਥ ਦਾ ਤੈਨੂੰ ਭੇਦ ਦਵਾਂ। ਅੰਤਰਗਤ ਤੀਰਥ ਮਲ ਲਾਓ। ਕਿਹੜਾ ਗੁਰੂ ਨਾਨਕ ਦਾ ਸਿੱਖ ਹੈ ਜਿਹੜਾ ਅੰਦਰ ਵਾਲੇ ਤੀਰਥ ਤੇ ਇਸ਼ਨਾਨ ਕਰਦਾ ਹੈ ਜੀ? ਕਿਹੜਾ ਸਿੱਖ ਹੈ ਗੁਰੂ ਨਾਨਕ ਦਾ? ਕੋਈ ਵਿਰਲਿਆਂ ਚ ਵਿਰਲਾ ਹੋਏਗਾ, ਮੈਨੂੰ ਦੱਸ ਦਿਓ, ਮੈਸੇਜ ਕਰ ਦਿਓ, ਤੁਹਾਡੀ ਸਕਰੀਨ ਤੇ ਨੰਬਰ ਚੱਲ ਰਿਹਾ ਕਿ ਹਾਂ ਭਾਈ ਮੈਂ ਅਸਲ ਗੁਰੂ ਨਾਨਕ ਦਾ ਸਿੱਖ ਹਾਂ, ਮੈਂ ਕਰਦਾ ਅੰਦਰ ਵਾਲੇ ਤੀਰਥ ਤੇ ਇਸ਼ਨਾਨ, ਮੈਂ ਨਹੀਂ ਬਾਹਰੀ ਤੀਰਥਾਂ ਤੇ ਜਾਂਦਾ।
ਤੇ ਚਲੋ ਮੰਨਾਂਗੇ ਵੀ ਹਾਂ ਭਾਈ ਕੋਈ ਇੱਕ ਆਧ ਕੋਈ ਹੈ, ਕੋਈ ਹੋਣਗੇ, ਇਹਦਾ ਮਤਲਬ ਇਹ ਨਹੀਂ ਵੀ ਨਹੀਂ ਹੈ, ਹੋਣਗੇ ਵਿਰਲਿਆਂ ਚੋਂ ਵਿਰਲੇ। ਪਰ ਗਿਣਤੀ ਤੇ ਵੇਖੋ, ਕਹਾਉਣ ਵਾਲੇ ਤੇ ਵੇਖੋ ਗੁਰੂ ਨਾਨਕ ਦੇ ਸਿੱਖ। ਪਰ ਅਸਲ ਸਿੱਖ ਕਿਹੜੇ ਨੇ? ਜਿਹੜੇ ਬਚਨ ਨੂੰ ਕਮਾ ਰਹੇ ਆ। ਬਚਨ ਤੁਹਾਨੂੰ, ਹੁਕਮ ਤੁਹਾਨੂੰ ਦੇ ਦਿੱਤਾ ਹੈ, ਅੰਤਰਗਤ ਤੀਰਥ ਮਲ ਲਾਓ, ਘਟ ਹੀ ਤੀਰਥ ਨਾਵਾਂ, ਘਟ ਹੀ, ਇੱਥੇ ਹੀ ਨਹਾਊਂਗਾ ਭਾਈ, ਮੈਂ ਨਹੀਂ ਜਾਂਦਾ ਬਾਹਰੀ, ਮੈਨੂੰ ਤੋੜਿਆ ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਉ ਲੱਥੀ ਨਹਾਤਿਆਂ ਦੋਇ ਭਾ ਚੜੀਏ ਸੋਰ। ਮੈਂ ਤੇ ਘਟ ਹੀ ਤੀਰਥ ਨਹਾਊਂਗਾ। ਕੌਣ ਨਹਾਉਂਦਾ ਹੈ ਗੁਰੂ ਨਾਨਕ ਦਾ ਸਿੱਖ? ਕਿਹੜਾ ਗੁਰੂ ਨਾਨਕ ਦਾ ਸਿੱਖ ਹੈ ਜਿਹੜਾ ਆ ਬਣ ਗਿਆ ਹੈ ਸਚਿਆਰ? ਇਹ ਸ਼ਬਦ ਕਿਹਨਾਂ ਵਾਸਤੇ ਲਿਖੇ ਸੀ ਭਲਾ? ਆਪਣੇ ਸਿੱਖਾਂ ਵਾਸਤੇ ਲਿਖੇ ਸੀ ਨਾ। ਕਿਵ ਸਚਿਆਰਾ ਹੋਈਐ, ਕਿਵੇਂ ਬਣਾ ਪਾਤਸ਼ਾਹ ਸਚਿਆਰ, ਕਿਵ ਕੂੜੈ ਟੁੱਟੈ ਪਾਲ। ਮਹਾਰਾਜ ਕਹਿੰਦੇ ਜੇ ਕੋ ਬੁੱਝੈ ਹੋਵੇ ਸਚਿਆਰ। ਜਿੱਦਣ ਤੂੰ ਉਸ ਪਰਮੇਸ਼ਰ ਨੂੰ ਬੁੱਝ ਲਿਆ, ਜਿੱਦਣ ਤੂੰ ਅਸਲ ਗੁਰੂ ਨਾਨਕ ਨੂੰ ਬੁੱਝ ਲਿਆ ਨਾ, ਜਿਸ ਦਿਨ ਤੂੰ ਉਸ ਜੋਤ ਦੀ ਪਹਿਚਾਣ ਕਰ ਲਈ, ਕਹਿੰਦੇ ਜੇ ਕੋ ਬੁੱਝੈ ਹੋਵੇ ਸਚਿਆਰ, ਬੁੱਝ ਲੈ। ਕਹਿੰਦੇ ਤੇਰੇ ਨੇੜੇ ਬੈਠਾ ਮਹਾਰਾਜ, ਕਹਿੰਦੇ ਤੈਨੂੰ ਸਵਾਸ ਦੇ ਕੇ ਜਿੰਦਾ ਰੱਖਦਾ, ਬੁੱਝ ਲਿਆ ਉਹਨੂੰ। ਕਹਿੰਦੇ ਬੁੱਝ ਲਿਆ, ਕਹਿੰਦੇ ਸਚਿਆਰ ਬਣ ਗਿਆ। ਕੌਣ ਬਣਿਆ ਸਚਿਆਰ? ਗੁਰੂ ਨਾਨਕ ਦਾ ਸਿੱਖ। ਕੀ ਗੱਲ ਗੁਰੂ ਨਾਨਕ ਪਾਤਸ਼ਾਹ ਪੁੱਛਣਗੇ ਨਹੀਂ ਸਾਨੂੰ ਕਿ ਜਿਹੜਾ ਮੈਂ ਖਜ਼ਾਨਾ ਦੇ ਕੇ ਆਇਆ ਸੀ ਉਹ ਕਿੱਥੇ ਵਰਤਿਆ ਜੀ? ਨਹੀਂ ਪਾਤਸ਼ਾਹ, ਮੈਂ ਤਾਂ ਪੜ੍ਹਦਾ ਹੀ ਰਹਿ ਗਿਆ ਪੰਕਤੀਆਂ, ਕਰੀ ਹੋਰ ਕੁਝ ਜਾਂਦਾ, ਪੜ੍ਹੀ ਕੁਝ ਜਾਂਦਾ, ਕਰੀ ਕੁਝ ਹੋਰ ਜਾਂਦਾ ਸੀ। ਦੱਸੋ ਭਾਈ ਕਿਹਨੇ ਕੀਤਾ ਅੰਤਰਗਤ ਤੀਰਥ ਇਸ਼ਨਾਨ? ਦੱਸੋ ਕਿਹੜਾ ਨਾਮ ਨੂੰ ਧਿਆ ਰਿਹਾ ਅੱਜ? ਧਿਆਉਣ ਵਾਲੇ ਹੋਣਗੇ ਬਹੁਤ ਵਿਰਲੇ, ਵਿਰਲਿਆਂ ਚੋਂ ਵਿਰਲੇ। ਕਿਹਨੂੰ ਅੱਜ ਨੂੰ ਇੱਕ ਓੰਕਾਰ ਦਾ ਭੇਤ ਆ ਗਿਆ, ਜਿਹਨੂੰ ਪਤਾ ਲੱਗ ਗਿਆ ਵੀ ਇੱਕ ਦਾ ਹੀ ਪਸਾਰਾ ਹੈ ਚਾਰੇ ਪਾਸੇ? ਕੌਣ ਮੰਨਦਾ ਇੱਕ ਨੂੰ? ਆਪਾਂ ਤਾਂ ਵਖਰੇਵੇਂ ਕਰਦੇ ਹਾਂ ਸਾਰਿਆਂ ਦੇ ਵਿੱਚ, ਰੱਬ ਦੇ ਵਿੱਚ ਵੀ ਵਖਰੇਵੇਂ, ਹਰ ਇੱਕ ਦੇ ਵਿੱਚ, ਰੱਬ ਨੂੰ ਮੰਨਣ ਵਾਲਿਆਂ 'ਚ ਵੀ ਵਖਰੇਵੇਂ। ਤੇ ਕੌਣ ਹੈ ਗੁਰੂ ਨਾਨਕ ਦਾ ਸਿੱਖ ਜਿਹਨੂੰ ਇਹਦਾ ਭੇਤ ਆ ਗਿਆ ਪੰਜਾਂ ਖੰਡਾਂ ਦਾ? ਪੰਜ ਖੰਡ ਜਦੋਂ ਲਿਖਦੇ ਪਏ ਹੋਣਗੇ ਸ਼ਬਦ ਗੁਰੂ ਨਾਨਕ ਪਾਤਸ਼ਾਹ ਦੇ, ਸੋਚਦੇ ਹੋਣਗੇ ਕਿ ਮੇਰੇ ਸਿੱਖ ਇੱਕ ਇੱਕ ਖੰਡ ਦੀ ਖੋਜ ਕਰਕੇ ਸੱਚਖੰਡ ਤੱਕ ਪਹੁੰਚਣਗੇ। ਪਰ ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਨੇ ਜਾਣਾ ਸੱਚਖੰਡ ਨੂੰ ਸੀ ਭੇਤ ਲੈ ਕੇ। ਗੁਰੂ ਨਾਨਕ ਦਾ ਸਿੱਖ ਹੋਰ ਹੀ ਬੜਾ ਕੁਝ ਕਰੀ ਜਾਂਦਾ ਅੱਜ। ਹੁਣ ਉਹ ਕੀ ਕੀ ਕਰੀ ਜਾਂਦਾ ਉਹ ਤੁਹਾਨੂੰ ਪਤਾ ਹੀ ਹੈ। ਇਹ ਲਿਖੀ ਬਾਣੀ ਇਸ ਕਰਕੇ ਸੀ ਕਿ ਸੱਚਖੰਡ ਤੱਕ ਪਹੁੰਚਾਂਗੇ, ਪਰ ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਦੀ ਕਰਾਮਾਤ ਦੇਖੋ, ਇਹਨੇ ਇਸੇ ਬਾਣੀ ਨੂੰ ਕਰਮ ਕਾਂਡਾਂ 'ਚ ਵਰਤਣਾ ਸ਼ੁਰੂ ਕਰ ਦਿੱਤਾ। ਗੁਰੂ ਨਾਨਕ ਦੇ ਸਿੱਖ ਨੇ ਇਸੇ ਬਾਣੀ ਨੂੰ ਕਰਮ ਕਾਂਡਾਂ 'ਚ ਵਰਤਣਾ ਸ਼ੁਰੂ ਕਰ ਦਿੱਤਾ ਵੀ ਕਰਮ ਕਾਂਡਾਂ ਵਾਸਤੇ ਵਰਤਾਂਗੇ।
ਇੰਨੇ ਕਰ ਲਾਂਗੇ ਤੇ ਆਹ ਮਿਲ ਜੂਗਾ, ਇੰਨੇ ਕਰ ਲਾਂਗੇ ਤੇ ਆਹ ਮਿਲ ਜੂਗਾ। ਉਹ ਭਾਈ ਇੱਕ ਕਰ ਲਾ, ਤੈਨੂੰ ਸੱਚਖੰਡ ਮਿਲ ਜੂਗਾ। ਪਰ ਕਰੀ ਸਵਾਦ ਦੇ ਨਾਲ, ਸਮਝ ਕੇ, ਵਿਚਾਰ ਕੇ ਕਮਾਈ ਕਰ, ਧਿਆਨ ਬੈਠ ਧਿਆਨ ਦੇ ਵਿੱਚ ਕਰ, ਸਰਮਖੰਡ ਦੀ ਅਵਸਥਾ ਤੈਅ ਕਰ, ਮਾਲਕ ਅੱਗੇ ਅਰਦਾਸ ਮੈਨੂੰ ਕਰਮਖੰਡ ਤੇ ਲੈ ਕੇ ਜਾ, ਤੇ ਕਰ ਗੁਰੂ ਨਾਨਕ ਦੇ ਚਰਨਾਂ 'ਚ ਅਰਦਾਸ ਵੀ ਸੱਚੇ ਪਾਤਸ਼ਾਹ ਪੜ੍ਹਦੇ ਹੀ ਰਹਿ ਗਏ ਆ, ਸੱਚਖੰਡ ਵਸੇ ਨਿਰੰਕਾਰ ਕਰ ਕਰ ਵੇਖੇ ਨਦਰ ਦਿਹਾਲ, ਕਿਤੇ ਦਿਖਾ ਵੀ ਦੇ ਸੱਚਖੰਡ ਦਾ ਇੱਕ ਵਾਰੀ ਨਜ਼ਾਰਾ। ਪਰ ਕੋਈ ਸਿੱਖ ਦੀ ਮੰਗ ਹੀ ਨਹੀਂ ਹੈਗੀ, ਸਿੱਖ ਤੇ ਮੰਗਦਾ ਹੀ ਨਹੀਂ ਇਹ ਚੀਜ਼। ਸੋ ਇੱਕ ਵੀ ਦੱਸ ਦਿਓ, ਇੱਕ ਵੀ ਦੱਸ ਦਿਓ, ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਹਾਂ, ਗੁਰਪੁਰਬ ਤੇ ਤੁਹਾਨੂੰ ਸਵਾਲ ਕਰ ਰਿਹਾ ਗੁਰੂ ਨਾਨਕ, ਗੁਰੂ ਨਾਨਕ ਕੌਣ ਹੈ? ਸੰਸਾਰ ਮੰਨਦਾ ਇੱਕ ਤਸਵੀਰ। ਤੁਸੀਂ ਦੇਖੋ ਤੁਸੀਂ ਗੁਰੂ ਨਾਨਕ ਕਿਹਨੂੰ ਮੰਨਦੇ ਹੋ? ਜੋਤ ਗੁਰਬਾਣੀ ਕਹਿੰਦੀ ਹੈ ਜੋਤ ਹੈ ਗੁਰੂ ਨਾਨਕ, ਤਾਂ ਤੇ ਅੰਗਦ ਭਇਓ ਤਤ ਸਿਉ ਤਤ ਮਿਲਾਇਓ। ਜੇ ਜੋਤ ਹੈ ਤਾਂ ਹੀ ਫਿਰ ਤਤ ਨਾਲ ਤਤ ਮਿਲੇ ਜਾ ਕੇ, ਤਸਵੀਰ ਕਿਵੇਂ ਮਿਲ ਜੂਗੀ ਪਿਆਰਿਓ ਜਾ ਕੇ? ਜੇ ਗੁਰੂ ਨਾਨਕ ਤਸਵੀਰ ਹੈ ਤੇ ਫਿਰ ਗੁਰੂ ਨਾਨਕ ਲਹਿਣਾ ਕਿਵੇਂ ਬਣ ਗਿਆ? ਜੇ ਗੁਰੂ ਨਾਨਕ ਜੋਤ ਹੈ ਫਿਰ ਮੰਨ ਸਕਦੇ ਹਾਂ ਤਾਂ ਤੇ ਅੰਗਦ ਭਇਓ ਤਤ ਸਿਉ ਤਤ ਮਿਲਾਇਓ, ਤਾਂ ਤਸਵੀਰ ਕਿਵੇਂ ਬਣ ਗਈ ਗੁਰੂ ਨਾਨਕ? ਇਹ ਤਾਂ ਫਿਰ ਕੰਮ ਹੀ ਸਾਰਾ ਉਲਟ ਹੋ ਜਾਣਾ ਤੁਹਾਡਾ। ਫਿਰ ਕਿਵੇਂ ਦਸਾਂ ਪਾਤਸ਼ਾਹੀਆਂ ਦੀ ਜੋਤ ਬਣ ਗਈ ਗੁਰੂ ਗ੍ਰੰਥ ਸਾਹਿਬ? ਤੇ ਗੁਰੂ ਨਾਨਕ ਦਾ ਸਿੱਖ ਇੱਕ ਓੰਕਾਰ ਦਾ ਭੇਤੀ ਨਹੀਂ ਹੈ, ਗੁਰੂ ਨਾਨਕ ਦਾ ਸਿੱਖ ਸਤਨਾਮ ਦਾ ਭੇਤੀ ਨਹੀਂ ਹੈ, ਗੁਰੂ ਨਾਨਕ ਦਾ ਸਿੱਖ ਅਜੇ ਸਚਿਆਰ ਬਣਨਾ ਤੇ ਬੜੀ ਦੂਰ, ਅਜੇ ਸਚਿਆਰ ਨੂੰ ਸਮਝਿਆ ਹੀ ਨਹੀਂ ਉਹਨੇ ਕਦੇ। ਅਜੇ ਤੇ ਭਾਈ ਪੰਜ ਖੰਡਾਂ ਤੇ ਚੱਲਣਾ ਕੀ ਸੀ, ਅਜੇ ਤੇ ਪੰਜ ਖੰਡਾਂ ਦੀ ਵਿਆਖਿਆ ਵੀ ਨਹੀਂ ਕਦੇ ਉਹਨੇ ਦੇਖੀ ਕਰਕੇ। ਅਜੇ ਤੇ ਤੀਰਥਾਂ ਦਾ ਪਤਾ ਹੀ ਨਹੀਂ, ਅਜੇ ਤੇ ਇਹ ਵੀ ਨਹੀਂ ਪਤਾ ਵੀ ਅੰਤਰਗਤ ਤੀਰਥ ਹੈ ਕਿਹੜਾ ਹੈ। ਉਹ ਵੱਖਰੀ ਗੱਲ ਹੈ, ਤੀਰਥ ਨਾਵਣ ਜਾਓ ਤੀਰਥ ਨਾਮ ਹੈ, ਪ੍ਰਭ ਕੈ ਸਿਮਰਨ ਤੀਰਥ ਇਸ਼ਨਾਨੀ। ਪੜ੍ਹ ਰਿਹਾ ਅਜੇ, ਅਜੇ ਗੌਰ ਕਰੇਗਾ, ਅਜੇ ਸਮਝੇਗਾ, ਫਿਰ ਉਹਨੂੰ ਕਮਾਏਗਾ ਤੇ ਫਿਰ ਗੁਰੂ ਨਾਨਕ ਦਾ ਸਿੱਖ ਬਣੇਗਾ। ਸੋ ਮੇਰੀ ਗੱਲ ਨੋਟ ਕਰ ਲਿਓ, ਗੁਰੂ ਨਾਨਕ ਦਾ ਸਿੱਖ ਉਹ ਹੈ ਜਿਹਨੇ ਇਹਨਾਂ ਚੀਜ਼ਾਂ ਦੇ ਨਾਲ ਜੁੜ ਗਿਆ। ਗੁਰੂ ਨਾਨਕ ਦਾ ਪਿਆਰਾ ਸਿੱਖ ਉਹ ਹੈ ਜਿਹਨੇ ਇਹਨਾਂ ਚੀਜ਼ਾਂ ਨੂੰ ਸਮਝ ਲਿਆ। ਤੇ ਗੁਰੂ ਨਾਨਕ ਦਾ ਸਭ ਤੋਂ ਪਿਆਰਾ ਸਿੱਖ ਉਹ ਹੈ ਜਿਹੜਾ ਇਹਨਾਂ ਚੀਜ਼ਾਂ ਦੇ ਉੱਤੇ ਅਮਲ ਕਰਕੇ ਉੱਥੇ ਪਹੁੰਚ ਗਿਆ। ਤੁਸੀਂ ਦੇਖ ਲਓ ਕੌਣ ਹੋ। ਗੁਰੂ ਨਾਨਕ ਦਾ ਸਿੱਖ ਉਹ ਹੈ ਜਿਹੜਾ ਕਰਮ ਕਾਂਡਾਂ ਤੋਂ ਟੁੱਟ ਕੇ ਐਸ ਚੀਜ਼ਾਂ ਨਾਲ ਜੁੜ ਗਿਆ ਵੀ ਨਹੀਂ ਭਾਈ ਠੀਕ ਹੈ, ਮੈਂ ਗੁਰਪੁਰਬ ਮਨਾ ਰਿਹਾ, ਪਰ ਆਹ ਜਿਹੜਾ ਜਪਜੀ ਸਾਹਿਬ ਦਾ ਖਜ਼ਾਨਾ ਪਾਤਸ਼ਾਹ ਨੇ ਮੈਨੂੰ ਦਿੱਤਾ ਹੈ ਨਾ, ਮੈਂ ਇਹਨਾਂ ਚੀਜ਼ਾਂ ਨੂੰ ਸਮਝਣਾ ਹੈ। ਉਹ ਸਿੱਖ ਬਣ ਗਿਆ ਵੀ ਉਹ ਸਿੱਖਿਆ ਨੂੰ ਹੁਣ ਸਮਝਣਾ ਸ਼ੁਰੂ ਕਰ ਦਿੱਤਾ, ਵੀ ਉਹਨੂੰ ਸਿੱਖਣਾ ਸ਼ੁਰੂ ਕਰ ਦਿੱਤਾ, ਉਹ ਸਿੱਖ ਹੈ। ਤੇ ਗੁਰੂ ਨਾਨਕ ਦਾ ਪਿਆਰਾ ਸਿੱਖ ਕੌਣ ਹੈ? ਜਿਹਨੇ ਸਿਰਫ ਸਿੱਖਿਆ ਨਹੀਂ, ਉਹਨੂੰ ਹੁਣ ਉਹਨੂੰ ਸਮਝਣਾ ਸ਼ੁਰੂ ਕਰ ਦਿੱਤਾ। ਸਿਰਫ ਪੜ੍ਹਦਾ ਨਹੀਂ ਹੈ, ਹੁਣ ਉਹਨੂੰ ਸਮਝਣਾ ਸ਼ੁਰੂ ਕਰ ਦਿੱਤਾ। ਤੇ ਗੁਰੂ ਨਾਨਕ ਦਾ ਫਿਰ ਸਭ ਤੋਂ ਪਿਆਰਾ ਸਿੱਖ ਕੌਣ ਹੈ? ਬਣੇ ਸੀ ਨਾ ਭਾਈ ਲਹਿਣਾ ਜੀ ਸਭ ਤੋਂ ਪਿਆਰੇ, ਬਾਬਾ ਬੁੱਢਾ ਜੀ ਸਭ ਤੋਂ ਪਿਆਰੇ। ਉਹ ਗੁਰੂ ਨਾਨਕ ਦਾ ਸਭ ਤੋਂ ਪਿਆਰਾ ਸਿੱਖ ਬਣ ਜਾਂਦਾ ਹੈ ਜਿਹੜਾ ਇਹਨਾਂ ਚੀਜ਼ਾਂ ਦੀ ਫਿਰ ਮੰਜ਼ਿਲ ਤੇ ਪਹੁੰਚ ਜਾਂਦਾ ਹੈ, ਜਿਹੜਾ ਫਿਰ ਪੈਂਡਾ ਤੈਅ ਕਰਨਾ ਸ਼ੁਰੂ ਕਰ ਦਿੰਦਾ ਹੈ। ਉਹ ਸਭ ਤੋਂ ਪਿਆਰਾ ਸਿੱਖ ਹੈ।
ਸੋ ਦੇਖੋ ਪਿਆਰਿਓ, ਵਿਚਾਰੋ ਆਪਣੇ ਆਪ ਨੂੰ, ਸਮਝੋ, ਦੇਖੋ ਆਪਾਂ ਕਿੱਥੇ ਘਾਟਿਆਂ ਦੇ ਵਿੱਚ ਆ। ਕੀ ਗੱਲ ਆਪਾਂ ਇਹਨਾਂ ਨੂੰ ਘਾਟੇ ਨਹੀਂ ਮੰਨਦੇ? ਕੀ ਗੱਲ ਲੱਗਦਾ ਨਹੀਂ ਕਿ ਵਾਕਈ ਯਾਰ ਘਾਟਾ ਆਇਆ ਏ? ਕੁਝ ਲਿਖਿਆ ਸੀ ਕਿਸੇ ਮਕਸਦ ਵਾਸਤੇ ਪਾਤਸ਼ਾਹ ਲਿਖ ਕੇ ਗਏ ਨਾ, ਸਾਡੇ ਵਾਸਤੇ ਹੀ ਹੈ। ਜਿਹੜੇ ਗੁਰੂ ਨਾਨਕ ਦੇ ਸਿੱਖ ਅਖਾਉਂਦੇ ਉਹਨਾਂ ਵਾਸਤੇ ਹੀ ਹੈ ਨਾ ਇਹ, ਹੋਰ ਤੇ ਨਹੀਂ ਕਿਸੇ ਬਾਹਰੋਂ ਤੇ ਨਹੀਂ ਆ ਕੇ ਚੀਜ਼ਾਂ ਵਿਚਾਰਨੀਆਂ। ਸੋ ਦੇਖੋ ਆਪਾਂ ਕਿਉਂ ਨਹੀਂ ਵਿਚਾਰ ਰਹੇ, ਕਿਉਂ ਨਹੀਂ ਪੰਜ ਖੰਡਾਂ ਨੂੰ ਸਮਝਿਆ ਭਾਈ, ਕਿਉਂ ਨਹੀਂ ਸਚਿਆਰ ਬਣਿਆ ਤੂੰ ਦੱਸ ਅਜੇ ਤੱਕ। ਸੋ ਇਸ ਕਰਕੇ ਜਦੋਂ ਆਪਾਂ ਇਹਨਾਂ ਕਰਮ ਕਾਂਡਾਂ ਨੂੰ ਪਿਆਰਿਓ ਨਿਕਲ ਕੇ ਨਾ ਬਾਹਰ, ਜਦੋਂ ਮਨੋਕਲਪਿਤ ਤਸਵੀਰਾਂ ਸਾਡੇ ਘਰਾਂ ਚੋਂ ਦੂਰ ਹੋਣਗੀਆਂ, ਫਿਰ ਸਾਡੇ ਮਨਾਂ ਚੋਂ ਲੱਥਣੀਆਂ ਚਾਹੀਦੀਆਂ ਨੇ, ਤੇ ਫਿਰ ਅਸਲ ਜੋਤ ਦੀ ਆਪਾਂ ਪਹਿਚਾਣ ਕਰਾਂਗੇ, ਫਿਰ ਪਤਾ ਲੱਗੇਗਾ ਕਿ ਆਹ ਗੁਰੂ ਨਾਨਕ ਹੈ ਸਾਡਾ। ਫਿਰ ਉੱਥੇ ਇਹ ਨਹੀਂ ਕਹੋਗੇ ਕਿ ਆਹ ਗੁਰੂ ਨਾਨਕ ਹੈ, ਆਹ ਬਾਬਾ ਦੀਪ ਸਿੰਘ ਆ, ਆਹ ਗੁਰੂ ਰਾਮਦਾਸ ਆ, ਮੈਂ ਗੁਰੂ ਰਾਮਦਾਸ ਨੂੰ ਮੰਨਦਾ, ਮੈਂ ਬਾਬਾ ਦੀਪ ਸਿੰਘ ਨੂੰ ਮੰਨਦਾ, ਮੈਂ ਗੁਰੂ ਗੋਬਿੰਦ ਸਿੰਘ ਦਾ ਸਿੱਖ ਹਾਂ। ਜਦੋਂ ਐਸ ਜੋਤ ਦੀ ਪਹਿਚਾਣ ਕਰ ਲਈ ਨਾ, ਫਿਰ ਪਤਾ ਲੱਗ ਜਾਣਾ ਵੀ ਇੱਕ ਹੀ ਆ ਭਾਈ। ਇਧਰ ਛੱਡ ਨਾਂ ਵਾਲੇ ਪਾਸੇ ਨਾ ਹੋ ਤੂੰ, ਇਧਰ ਸਰੀਰਾਂ ਵਾਲੇ ਪਾਸੇ ਨਾ ਦੇਖ ਤੂੰ, ਇਹ ਮਤ ਦੇਖ ਵੀ ਦਾੜਾ ਲੰਬਾ ਹੋ ਗਿਆ, ਤਸਵੀਰ ਲੰਬੀ ਦਾੜ੍ਹੀ ਵਾਲੀ ਤੇ ਗੁਰੂ ਰਾਮਦਾਸ ਦੀ ਹੈ, ਛੋਟੀ ਦਾੜ੍ਹੀ ਵਾਲੀ ਹੈ ਤੇ ਗੁਰੂ ਅਰਜਨ ਪਾਤਸ਼ਾਹ ਦੀ। ਇਹ ਮਨੋਕਲਪਿਤ ਤਸਵੀਰਾਂ ਨੇ। ਸਿੱਖ ਨੂੰ ਇਹਦੇ ਨਾਲ ਜੋੜਿਆ। ਜੋਤ ਦੀ ਪਹਿਚਾਣ ਕਰ, ਜੋਤ ਨੂੰ ਸਮਝ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤੂੰ ਖੁਦ ਵੀ ਜੋਤ ਹੈ, ਤੂੰ ਉਸ ਜੋਤ ਦੀ ਪਹਿਚਾਣ ਕਰ ਜਿੱਥੋਂ ਤੂੰ ਪੈਦਾ ਹੋਇਆ ਹੈ। ਜਿਹਨੂੰ ਮਹਾਰਾਜ ਦੀ ਬਾਣੀ ਕਹਿੰਦੀ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਕਰ ਨੂਰ ਦੀ ਪਹਿਚਾਣ ਕਰ ਉਸ ਦੀ। ਸੋ ਦੇਖੋ ਇਧਰੋਂ ਇੱਥੇ ਤੱਕ ਪਹੁੰਚਣਾ, ਆਪਣਾ ਸਫ਼ਰ ਸਾਡਾ ਇਹੀ ਹੈ ਅੱਜ ਦਾ। ਕਿੱਦਣ ਪਹੁੰਚਣਾ ਹੈ? ਅੱਜ ਹੀ ਵੀਡੀਓ ਦੇਖ ਕੇ ਅੱਜ ਹੀ ਪਹੁੰਚਣਾ ਹੈ ਕਿ ਜਾਂ ਨਹੀਂ ਹੈ? ਠੀਕ ਹੈ, ਜੋ ਕਰ ਰਹੇ ਆ ਬਹੁਤ ਵਧੀਆ ਕਰ ਰਹੇ ਆ, ਤਸਵੀਰਾਂ ਮਨ 'ਚ ਵਸੀਆਂ ਹੋਈਆਂ ਨੇ ਤੇ ਠੀਕ ਹੈ। ਫਿਰ ਆਪਣੇ ਆਪ ਨੂੰ ਇੱਕ ਦਿਨ ਮਹਿਸੂਸ ਹੋਣਾ ਸ਼ੁਰੂ ਹੋ ਜਾਣਾ ਹੈ ਕਿ ਠੀਕ ਹੈ, ਬਾਹਰੀ ਤੌਰ ਦੇ ਉੱਤੇ ਬਹੁਤ ਕੁਝ ਖੱਟਿਆ, ਪਰ ਅਧਿਆਤਮਿਕ ਮਾਰਗ ਤੇ ਜ਼ੀਰੋ ਆ। ਉਹੀ ਚਿੰਤਾਵਾਂ, ਡਿਪਰੈਸ਼ਨ ਦੇ ਵਿੱਚ ਜਦੋਂ ਜ਼ਿੰਦਗੀ ਅਖੀਰਲਾ ਮੰਜ਼ਿਲ ਪਹੁੰਚ ਗਈ ਨਾ, ਅਖੀਰ ਤੇ ਜਦੋਂ ਪਹੁੰਚਣੀ ਸ਼ੁਰੂ ਹੋ ਗਈ, ਜਦੋਂ ਆ ਸਮਾਂ ਨਿਕਲ ਗਿਆ, ਅਜੇ ਇਹ ਚੀਜ਼ਾਂ ਮਹਿਸੂਸ ਨਹੀਂ ਹੁੰਦੀਆਂ ਕਿਉਂਕਿ ਸੰਸਾਰੀ ਧਾਮ ਜਿਹਾ ਬੜਾ ਵੱਡਾ ਦਿਖਦਾ ਨਾ, ਹੌਲੀ ਹੌਲੀ ਉਹ ਘਟਨਾ ਦਿਖਣਾ ਸ਼ੁਰੂ ਹੋ ਜਾਣਾ ਹੈ। ਇੱਧਰੋਂ ਜਦੋਂ ਸਰੀਰ ਅੱਗੇ ਅੱਗੇ ਵੱਧਦਾ ਗਿਆ ਨਾ, ਫਿਰ ਇਹ ਚੀਜ਼ਾਂ ਮਹਿਸੂਸ ਹੋਣਗੀਆਂ ਵੀ ਕੁਛ ਕਮੀ ਹੈ ਅੰਦਰ ਅਜੇ। ਉਹ ਕਮੀ ਇਹੀ ਹੈ ਬਸ, ਇਹੀ ਤੁਹਾਡੀ ਸਾਹਮਣੇ ਜਿਹੜੀ ਤੁਹਾਨੂੰ ਹੁਣ ਆ ਜਿਹੜੀ ਦਿਖਦੀ ਪਈ ਆ, ਕਿਉਂਕਿ ਅੰਦਰੋਂ ਨਹੀਂ ਨਾ ਖੇਡ ਬਣੀ ਅਜੇ, ਕਨੈਕਸ਼ਨ ਬਣਿਆ ਨਹੀਂ ਨਾ ਹੈਗਾ ਅਸਲ। ਸੋ ਆ ਆਇਆ ਪਿਆਰਿਓ, ਬੜਾ ਸੌਖਾ ਇਹਦੇ ਨਾਲ ਜੁੜਨਾ ਤਸਵੀਰ ਨਾਲ। ਸੌ, ਦੋ ਸੌ, ਪੰਜ ਸੌ ਦੀ ਜਿੱਥੋਂ ਮਰਜ਼ੀ ਜਾ ਕੇ ਲੈ ਆਓ। ਇੱਧਰ ਪਿਆਰਿਓ ਬੜੀ ਮੁਸ਼ੱਕਤ ਹੈ। ਆ ਆਇਆ ਘੱਲਣਾ ਸਾਡੀ, ਸਿੱਖ ਇੱਧਰ ਨੂੰ ਭੱਜਦਾ ਹੈ। ਸੋ ਮੈਂ ਤੁਹਾਨੂੰ ਸਟਾਰਟਿੰਗ 'ਚ ਇੱਕ ਬੇਨਤੀ ਕੀਤੀ ਸੀ ਨਾ ਕਿ ਜਿੱਧਰ ਨੂੰ ਰੋਕਿਆ ਸੀ ਉੱਧਰ ਨੂੰ ਭੱਜਦੇ ਆ, ਇੱਧਰ ਨੂੰ ਰੋਕਤਾ ਸੀ ਬਾਦਸ਼ਾਹ ਨੇ ਤੇ ਇੱਧਰ ਨੂੰ ਤੋਰਿਆ ਸੀ ਸਾਨੂੰ। ਆਪਾਂ ਕੀ ਕਰਦੇ ਆ? ਆਪਾਂ ਇੱਧਰ ਨੂੰ ਭੱਜ ਭੱਜ ਕੇ ਜਾਂਦੇ ਆ, ਇੱਧਰ ਨੂੰ ਨਹੀਂ ਜਾਂਦੇ ਆਪਾਂ। ਸੋ ਜਿੱਧਰ ਇੱਧਰ ਨੂੰ ਜਾਣਾ ਸ਼ੁਰੂ ਕਰ ਦਿੰਦਾ, ਫਿਰ ਅਸਲ ਗੁਰੂ ਨਾਨਕ ਦੀ ਸਾਨੂੰ ਪਹਿਚਾਣ ਆ ਜਾਏਗੀ। ਸੋ ਗੱਲਾਂ ਤੇ ਪਿਆਰਿਓ ਬਹੁਤ ਨੇ, ਗੱਲ ਨੂੰ ਜਿੰਨਾ ਮਰਜ਼ੀ ਮੈਂ ਹੁਣ ਲੰਬਾ ਕਰੀ ਜਾਵਾਂ, ਮੇਨ ਮੇਰਾ ਜਿਹੜਾ ਮੇਰਾ ਜੋ ਆਪਾਂ ਦੱਸਣਾ ਚਾਹੁੰਦੇ ਸੀ ਉਹ ਤੁਹਾਨੂੰ ਦੱਸ ਦਿੱਤਾ ਕਿ ਭਾਈ ਆਹ ਤੁਹਾਡਾ ਖਜ਼ਾਨਾ ਜੇ, ਜਿੱਤੋਂ ਅੱਜ ਗੁਰੂ ਨਾਨਕ ਦਾ ਸਿੱਖ ਵਾਂਝਾ ਆ, ਇਹ 'ਚ ਕੋਈ ਸ਼ੱਕ ਨਹੀਂ ਹੈ, ਕੌੜੀ ਸੱਚਾਈ ਹੈ, ਕੋਈ ਵਿਰਲਾ ਵਾਂਝ ਹੋਏਗਾ ਜਿਹੜਾ ਚੱਲਦਾ ਪਿਆ। ਤੇ ਇਹਦੇ ਤੋਂ ਤੇ ਆਪਾਂ ਸਾਰੇ ਵਾਂਝੇ ਤੁਰੇ ਫਿਰਦੇ ਹਾਂ ਜੀ। ਮੈਂ ਕਹਿੰਦਾ ਸੌ ਚੋਂ ਨੜਿਨਵੇਂ ਪਰਸੈਂਟ ਵੀ ਕਹਿ ਦਿਆਂ, ਸ਼ਾਇਦ ਉਹ ਵੀ ਗਿਣਤੀ ਪੂਰੀ ਨਾ ਹੋਵੇ, ਨੜਿਨਵੇਂ ਪੁਆਇੰਟ ਪੰਜ ਹੀ ਸ਼ਾਇਦ ਹੋਵੇ। ਤੇ ਇਹ ਤਾਂ ਜੋਤ ਨੂੰ ਤੇ ਕੋਈ ਮੰਨਦਾ ਹੀ ਨਹੀਂ, ਸਾਰੇ ਤਸਵੀਰਾਂ ਨਾਲ ਹੀ ਜੁੜੇ ਆ ਪਿਆਰੇ। ਚੰਗੇ ਭਲੇ ਲੋਕ ਵੀ ਜਿਹੜੇ ਆ, ਉਹ ਵੀ ਗੁਰੂ ਨਾਨਕ ਨੂੰ ਅੱਜ ਤਸਵੀਰ ਹੀ ਮੰਨਦੇ ਆ, ਭਾਵੇਂ ਬੜਾ ਹੁਣ ਸਮਝਾਉਂਦੇ ਵੀ ਆ ਲੋਕ, ਪਰ ਅਜੇ ਵੀ ਨਹੀਂ ਮੰਨਦੇ। ਸੋ ਵਿਚਾਰੋ ਜਪਜੀ ਸਾਹਿਬ ਨੂੰ ਤੇ ਅਸਲ ਗੁਰੂ ਨਾਨਕ ਦੀ ਪਹਿਚਾਣ ਕਰੋ ਤੇ ਮਹਾਰਾਜ ਕਿਰਪਾ ਕਰਨ ਪਿਆਰਿਓ, ਆਪਾਂ ਫੇਰ ਫਿਰ ਲਾਇਕ ਬਣਦੇ ਆ ਆਪਣੇ ਗੁਰੂ ਦਾ, ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਮਨਾਉਣ ਦੇ। ਪਤਾ ਲੱਗੇ ਵਾਕਈ ਵੀ ਅਸਲ ਗੁਰੂ ਨਾਨਕ ਦਾ ਸਿੱਖ ਹੁਣ ਗੁਰੂ ਨਾਨਕ ਦਾ ਗੁਰਪੁਰਬ ਮਨਾ ਰਿਹਾ ਹੈ। ਨਹੀਂ ਤੇ ਮਨਾ ਗੁਰੂ ਨਾਨਕ ਦਾ ਗੁਰਪੁਰਬ ਰਹੇ ਆ ਤੇ ਪੂਜੀ ਫੇਰ ਆਪਾਂ ਤਸਵੀਰਾਂ ਨੂੰ ਜਾਂਦੇ ਆ ਜਿਹੜੀਆਂ ਹੈ ਹੀ ਨਹੀਂ ਗੁਰੂ ਨਾਨਕ। ਉਹ ਭਾਈ ਜਿਹੜਾ ਗੁਰੂ ਨਾਨਕ ਹੈ ਆ ਉਹਦਾ ਦਿਨ ਮਨਾਓ, ਉਹਦਾ ਤੇ ਤੁਹਾਨੂੰ ਭੇਤ ਹੀ ਨਹੀਂ ਆਇਆ ਸਾਨੂੰ ਅਜੇ ਤੱਕ। ਸੋ ਪਿਆਰਿਓ, ਮਹਾਰਾਜ ਕਿਰਪਾ ਕਰਨ, ਅਸੀਂ ਕੋਈ ਬਹੁਤੇ ਸਿਆਣੇ ਨਹੀਂ ਆ, ਉਹਦੇ ਅੱਗੇ ਅਰਦਾਸ ਕਰੋ, ਉਹਦੇ ਅੱਗੇ ਬੇਨਤੀ ਕਰੋ, ਮਾਲਕ ਸਭ ਨੂੰ ਸੋਝੀ ਬਖਸ਼ਿਸ਼ ਕਰਨ। ਜਿਉਂ-ਜਿਉਂ ਆਪਾਂ ਅਧਿਆਤਮਿਕ ਮਾਰਗ ਤੇ ਕਮਾਈ ਕਰਾਂਗੇ ਨਾ, ਤੁਹਾਡੀ ਥੋੜ੍ਹੀ ਬਹੁਤ ਅੰਦਰ ਦੀ ਕਮਾਈ ਜਾਗੇਗੀ, ਆਪਣੇ ਆਪ ਹੀ ਇਹ ਚੀਜ਼ਾਂ ਦਾ ਭੇਤ ਆ ਜਾਏਗਾ ਤੁਹਾਨੂੰ। ਆਪਾਂ ਧਿਆਨ ਮਾਰਗ ਦੀ ਗੱਲ ਕਰਦੇ ਹਾਂ, ਵੀਡੀਓ ਦੇ ਵਿੱਚ ਦੱਸਦੇ ਹਾਂ, ਬੜਾ ਰਿਜ਼ਲਟ ਮਿਲਦਾ ਪਿਆ ਮਹਾਰਾਜ ਦੀ ਕਿਰਪਾ ਨਾਲ। ਉਹਨੂੰ ਸਮਝੋ, ਵਿਚਾਰੋ, ਧਿਆਨ ਮਾਰਗ ਤੇ ਚੱਲੋ, ਆਪਣੇ ਆਪ ਹੀ ਅੰਦਰ ਦੇ ਭੇਤ ਤੁਹਾਨੂੰ ਆਉਣੇ ਸ਼ੁਰੂ ਹੋ ਜਾਣੇ ਆ। ਜੋਤ ਦੀ ਪਹਿਚਾਣ ਵੀ ਹੋਏਗੀ, ਸਭ ਕੁਝ ਹੈ। ਨਾਲੇ ਬਾਣੀ ਆ, ਪੰਕਤੀਆਂ ਲਿਖੀਆਂ ਨੇ ਮਹਾਰਾਜ ਨੇ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਤੇ ਸਰੀਰਾਂ ਨੂੰ ਤੇ ਸਾਨੂੰ ਮਹਾਰਾਜ ਨੇ ਪੂਜਣ ਤੋਂ ਮਨਾ ਕੀਤਾ ਸੀ, ਆਕਾਰਾਂ ਨੂੰ ਤੇ ਵੈਸੇ ਨਹੀਂ ਪੂਜਣਾ ਗੁਰੂ ਦੇ ਸਿੱਖ ਨੇ। ਸੋ ਇਸ ਕਰਕੇ ਇਹਨਾਂ ਚੀਜ਼ਾਂ ਨੂੰ ਸਮਝੋ। ਕੋਈ ਚੀਜ਼ ਪੁੱਛਣੀ ਹੋਵੇ, ਕੋਈ ਭਰਮ ਭੁਲੇਖਾ ਹੋਵੇ, ਸਕਰੀਨ ਦੇ ਉੱਤੇ ਤੁਹਾਡੇ ਨੰਬਰ ਚੱਲ ਰਿਹਾ, ਉਸ ਤੇ ਤੁਸੀਂ ਮੈਸੇਜ ਕਰਕੇ, WhatsApp ਚੱਲ ਰਿਹਾ, ਉਸ ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਸੋ ਇੰਨੀ ਕੁ ਵਿਚਾਰ ਕਰਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ। ਆਪ ਸੰਗਤ ਸਤਿਗੁਰੂ ਜੀ ਬਖਸ਼ਣ ਯੋਗ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।